ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio USA ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Khabar Te Nazar। Khabar Te Nazar ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਪੰਜਾਬ ਤੋਂ ਪੱਤਰਕਾਰ ਦੀਪਕ ਸ਼ਰਮਾ ਚਨਾਰਥਲ ਜੀ। ਸ਼ਰਮਾ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio USA ਤੇ।
ਸਤਿ ਸ਼੍ਰੀ ਅਕਾਲ ਪ੍ਰਵੀਨ ਜੀ, ਸਾਰੇ ਦਰਸ਼ਕਾਂ ਨੂੰ, ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ। ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ 408 272 2500। ਇਹ 1992 ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ 408 272 2500 ਤੇ। ਟਿਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੀ ਜੇ ਟਿਰਕੀਆਨਾ, ਅਟਾਰਨੀ ਟਿਰਕੀਆਨਾ ਦੇ ਨਾਲ ਤੁਸੀਂ ਯੂਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ 415 909 0503। ਗੁਰਦੀਪ ਸਿੰਘ ਬਿਰਦੀ ਕਲੋਵਿਸ, ਮਨਦੀਪ ਸਿੰਘ, ਸੰਦੀਪ ਕੌਰ ਸੈਨ ਹੋਜ਼ੇ, ਗੁਰਪਾਲ ਸਿੰਘ ਸੈਕਰਾਮੈਂਟੋ, ਜਿੰਦ ਕੌਰ ਬੇਕਰਸਫੀਲਡ, ਕਮਲਜੀਤ ਸਿੰਘ ਮੱਖਣ ਦੌਲਤਪੁਰੀਆ ਸੈਂਟਰਲ ਵੈਲੀ ਤੇ ਜੱਸੀ ਗਿੱਲ ਪਲੰਬਿੰਗ ਵਾਲੇ ਬੇਕਰਸਫੀਲਡ ਤੋਂ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ-ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio USA ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ 408 272 5200। ਅੱਜ ਦਾ ਇਹ Khabar Te Nazar ਪ੍ਰੋਗਰਾਮ ਸਾਲ 2024 ਦੀ 12 ਜੂਨ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਬੁੱਧਵਾਰ ਹੈ। ਸ਼ਰਮਾ ਜੀ, ਖਬਰਾਂ ਦੀ ਸ਼ੁਰੂਆਤ ਕਰੀਏ ਮਾਨ ਮੰਤਰੀ ਮੰਡਲ ਤੋਂ। ਮੰਤਰੀ ਮੰਡਲ ਦੇ ਵਿੱਚ ਕਹਿੰਦੇ ਹਿਲਜੁਲ ਹੋਈ ਹੈ ਤੇ ਇਸ ਹਿਲਜੁਲ ਦੇ ਵਿੱਚ, ਇਸੇ ਹਿਲਜੁਲ ਦੇ ਦਰਮਿਆਨ ਕੁਰਸੀਆਂ ਬਚਾਉਣ ਦੀ ਜਦੋਜਹਿਦ ਸ਼ੁਰੂ ਹੋ ਚੁੱਕੀ ਹੈ। 9 ਮੰਤਰੀ ਆਪਣੇ ਹਲਕਿਆਂ ਦੇ ਵਿੱਚ ਹਾਰੇ ਨੇ, 4 ਮੰਤਰੀ ਉਹ ਨੇ ਜਿਹੜਿਆਂ ਨੂੰ ਟਿਕਟ ਮਿਲੀ ਸੀ ਤੇ ਉਹ ਹਾਰੇ ਨੇ। ਜਦੋਂ ਇਹ ਗਿਣਤੀ ਹੋ ਰਹੀ ਸੀ, ਮੰਤਰੀ ਪਛੜ ਰਹੇ ਸਨ, ਤਾਂ ਦਿੱਲੀ ਦੇ ਵਿੱਚ ਤੇ ਸਕੱਤਰੇਤ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਚਰਚਾ ਸਿਆਸੀ ਗਲਿਆਰਿਆਂ ਦੇ ਵਿੱਚ ਉਦੋਂ ਹੀ ਚੱਲ ਪਈਆਂ ਸੀ।
ਮੰਤਰੀ ਭਗਵੰਤ ਮਾਨ ਹੋਰਾਂ ਦੀ 15 ਮੈਂਬਰੀ ਕੈਬਨਿਟ ਹੈ।
ਹੂੰ ਹੂੰ
ਸੋ ਜੇ ਉਹਨਾਂ ਸਣੇ ਦੇਖੀਏ ਤਾਂ 16 16 ਨੇ ਇਹ ਸੋ 13-0 ਵਾਲਾ ਮਿਸ਼ਨ ਜਦੋਂ ਫੇਲ ਹੁੰਦਾ ਹੈ, ਪ੍ਰਵੀਨ ਜੀ ਆਵਾਜ਼ ਵਾਪਸ ਸੁਣ ਰਹੀ ਹੈ ਮੈਨੂੰ ਮੇਰੀ ਉਹ ਇਹ ਦੇਖੋ ਕੀ ਹੈ ਜੀ।
ਜੀ। ਜੀ,
ਹਾਂਜੀ, ਹੁਣ ਠੀਕ ਹੈ, ਹਾਂਜੀ।
ਜੀ, ਹੁਣ ਠੀਕ ਹੈ ਜੀ। ਹੂੰ ਹੂੰ
ਸੋ ਪ੍ਰਵੀਨ ਜੀ, ਜਦੋਂ ਮਿਸ਼ਨ 13-0 ਵਾਲਾ ਫੇਲ ਹੁੰਦਾ ਹੈ ਤਾਂ ਉਹਦੇ ਨਾਲ ਇਹ ਵੀ ਸਪਸ਼ਟ ਹੋ ਜਾਂਦਾ ਕਿ 92 ਚੋਂ 65 ਹਲਕਿਆਂ 'ਚ ਆਮ ਆਦਮੀ ਪਾਰਟੀ ਹਾਰ ਗਈ।
ਹੂੰ ਹੂੰ
ਜਿਹੜੇ 92 ਚੋਂ ਜਿੱਤੀ ਸੀ ਉਹਨਾਂ ਚੋਂ 65 ਹਲਕਿਆਂ 'ਚ ਹਾਰ ਗਈ, ਹੈ ਨਾ।
ਹਾਰ ਗਈ, ਬਿਲਕੁਲ ਸਹੀ।
ਉਹਦੇ ਨਾਲ ਇਹ ਵੀ ਸਪਸ਼ਟ ਹੋ ਜਾਂਦਾ ਕਿ 8 ਮੰਤਰੀ ਆਪਣੇ ਵਿਧਾਨ ਸਭਾ ਹਲਕਿਆਂ 'ਚ ਪਛੜ ਗਏ, 7 ਮੰਤਰੀ ਉਹਨੇ ਜਿਹੜੇ ਆਪਣੇ ਹਲਕਿਆਂ ਦੇ ਵਿੱਚ ਆਪਣੀ ਥਾਂ ਬਰਕਰਾਰ ਰੱਖ ਸਕੇ ਜਾਂ ਲੀਡ ਬਰਕਰਾਰ ਰੱਖ ਸਕੇ, ਬੇਸ਼ੱਕ ਉਹਨੇ ਜਿੰਨਾ ਪਿਛਲੀ ਜਿੰਨਾ ਰਿਕਾਰਡ ਤਾਂ ਨਹੀਂ, ਪਰ 8 ਮੰਤਰੀ ਅਜਿਹੇ ਵੀ ਨੇ।
ਹੂੰ ਜੀ ਜੀ,
ਜੇ ਵੋਟ ਫੀਸਦੀ ਦੇ ਹਵਾਲੇ ਨਾਲ ਦੇਖਦੇ ਸੀ ਤਾਂ ਵੀ ਪਿਛਲੀ ਵਾਰ ਵਿਧਾਨ ਸਭਾ ਚੋਣ ਵਾਲਾ 42 ਵਾਲਾ 26 ਤੇ ਆ ਗਿਆ ਸੀ।
ਹੂੰ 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 ਹੂੰ
ਸੋ ਇਹ ਸਾਰੇ ਵਰਤਾਰੇ ਦੇ ਵਿਚਾਲੇ ਇੱਕ ਸੀਟ ਜਿਹੜੀ ਐਮਐਲਏ ਦੇ ਅਸਤੀਫਾ ਦੇਣ ਨਾਲ ਮੰਤਰੀ ਵਾਲੀ ਵੀ ਖਾਲੀ ਹੋਣੀ ਹੈ, ਉਹ ਮੀਤ ਹੇਅਰ ਹੋਰਾਂ, ਕਿਉਂਕਿ ਮੀਤ ਹੇਅਰ ਹੋਰੀਂ ਹੁਣ ਮੈਂਬਰ ਪਾਰਲੀਮੈਂਟ ਬਣ ਗਏ ਨੇ।
ਜੀ ਜੀ,
ਸੋ ਜਿਵੇਂ ਤੁਸੀਂ ਦਰੁਸਤ ਫਰਮਾਇਆ ਕਿ 5 ਮੰਤਰੀ ਚੋਣ ਲੜੇ ਸੀ, ਉਹਨਾਂ ਚੋਂ 4 ਤਾਂ ਹਾਰ ਹੀ ਗਏ।
ਹੂੰ ਹੂੰ
ਸੋ ਇੱਕ ਹੀ ਜਿੱਤੇ ਨੇ, ਜਿਹੜੇ ਜਿੱਤੇ ਨੇ ਫਿਰ ਉਹ ਜੇ ਵਿਧਾਇਕੀ ਛੱਡਣਗੇ ਤਾਂ ਨਾਲ ਮੰਤਰੀ ਵਾਲੀ ਕੁਰਸੀ ਵੀ ਜਾਣੀ ਹੈ। ਸੋ ਇਸ ਲਈ ਉਸ ਦੀ ਭਰਪਾਈ ਦੇ ਲਈ ਤਾਂ ਕਿੰਨੇ ਹੀ ਕਤਾਰ 'ਚ ਖੜੇ ਹੋਣਗੇ ਜਿਹੜੇ ਅਜੇ ਤੱਕ ਮੰਤਰੀ ਨਹੀਂ ਬਣੇ।
ਹੂੰ। ਜੀ ਜੀ।
ਪਰ ਭਗਵੰਤ ਮਾਨ ਹੋਰਾਂ ਦੀ ਕੈਬਨਿਟ ਦੇ ਵਿੱਚ 2 ਕੁਰਸੀਆਂ ਪਹਿਲਾਂ ਤੋਂ ਖਾਲੀ ਨੇ,
ਹੂੰ।
ਉਹ 17 ਮੰਤਰੀ ਬਣਾ ਸਕਦੇ ਨੇ, 15 ਹੀ ਬਣਾਏ ਨੇ। ਸੋ ਇਸ ਲਈ 2 ਉਹ ਵੀ ਭਰੀਆਂ ਜਾ ਸਕਦੀਆਂ ਨੇ। ਇਸ ਤਰ੍ਹਾਂ ਮੀਤ ਹੇਅਰ ਦੇ ਜਾਣ ਤੋਂ ਬਾਅਦ, ਦਿੱਲੀ ਪਹੁੰਚਣ ਤੋਂ ਬਾਅਦ, ਸੰਸਦ ਦੀਆਂ ਪੌੜੀਆਂ ਚੜ੍ਹਨ ਤੋਂ ਬਾਅਦ ਹੁਣ 3 ਐਮਐਲਏਆਂ ਦੇ ਮੰਤਰੀ ਬਣਨ ਦੇ ਚਾਂਸ ਬਣ ਗਏ।
ਜੀ ਜੀ।
ਪਰ ਜਿਹੜੇ 8 ਹਾਰੇ ਨੇ
ਹੂੰ।
ਉਹਨਾਂ ਦੇ ਉੱਤੇ ਵੀ ਤਲਵਾਰ ਲਟਕ ਗਈ ਹੈ ਕਿ ਇਹਨਾਂ ਚੋਂ ਵੀ 3 ਜਾਂ 4 ਦੀ ਛੁੱਟੀ ਹੋ ਸਕਦੀ ਹੈ।
ਹੂੰ।
ਬੇਸ਼ੱਕ ਆਮ ਆਦਮੀ ਪਾਰਟੀ ਦੇ ਲੀਡਰ, ਮੈਂ ਕੱਲ ਹਰਚੰਦ ਵਰਸਟ ਉਹਨਾਂ ਨੂੰ ਸੁਣ ਰਿਹਾ ਸੀ, ਉਹ ਕਹਿੰਦੇ ਨਹੀਂ ਜੀ, ਕੋਈ ਗੱਲਬਾਤ ਨਹੀਂ ਹੈ, ਕੋਈ ਮੰਤਰੀ ਮੰਡਲ 'ਚ ਫੇਰਬਦਲ ਨਹੀਂ ਹੈ, ਕੋਈ ਕੁਛ ਨਹੀਂ ਹੈ।
ਅੱਛਾ, ਠੀਕ ਹੈ।
ਪਰ ਜੇ ਇਹ ਫੇਰਬਦਲ ਨਹੀਂ ਹੈ ਤਾਂ ਇੱਕ ਪਾਸੇ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੁਖੀ, ਪੰਜਾਬ ਸਰਕਾਰ ਦੇ ਮੁਖੀ ਭਗਵੰਤ ਮਾਨ ਹੋਰੀ ਪੜਾਅ ਦਰ ਪੜਾਅ ਬੈਠਕਾਂ ਕਰ ਰਹੇ ਆ, ਤੇ ਦੂਏ ਪਾਸੇ ਸੰਦੀਪ ਪਾਠਕ ਕੁੰਡੀ ਲਾ ਕੇ 15-16 ਐਮਐਲਏ ਨਾਲ ਵੱਖਰੀ ਬੈਠਕ ਕਿਉਂ ਕਰ ਰਿਹਾ ਫਿਰ?
ਹੂੰ। ਹੂੰ। ਹੂੰ।
ਜੇ ਕੋਈ ਹਿਲਜੁਲ ਨਹੀਂ ਹੈ, ਉਹਦੀ ਬੈਠਕ ਦੇ ਕੀ ਮਾਇਨੇ ਆ?
ਨਹੀਂ ਹੈ ਤਾਂ ਜੀ ਜੀ।
ਪਰ ਕੱਲ ਇਕੱਠੇ ਗਏ ਫਿਰ ਕੇਜਰੀਵਾਲ ਨੂੰ ਮਿਲਣ, ਸੰਦੀਪ ਪਾਠਕ ਵੀ ਨਾਲ ਸੀ, ਭਗਵੰਤ ਮਾਨ ਵੀ ਨਾਲ ਸੀ ਤੇ ਨਾਲ ਅਨੀਤਾ ਕੇਜਰੀਵਾਲ ਵੀ ਸੀ।
ਹੂੰ।
ਕੱਲ ਤਿਹਾੜ ਜੇਲ੍ਹ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਹੋਰੀ, ਚਾਹੇ ਉਹ ਮੁਲਾਕਾਤ 20-25 ਮਿੰਟ ਦੀ ਹੋ ਸੀ, ਪਰ ਉਹ ਮੁਲਾਕਾਤ ਹੋਈ ਹੈ।
ਜੀ ਜੀ।
ਹੁਣ ਉਸ ਮੁਲਾਕਾਤ ਦੇ ਵਿੱਚੋਂ ਫਿਕਰ ਇਹਨਾਂ 8 ਮੰਤਰੀਆਂ ਨੂੰ ਹੈ ਕਿ ਸਾਡੇ ਚੋਂ ਕਿਸੇ ਦੀ ਛੁੱਟੀ ਹੋ ਜਾਣੀ ਹੈ, ਚਾਅ ਨਵਿਆਂ ਨੂੰ ਹੈ ਕਿ ਸਾਡੇ ਚੋਂ ਕਿਸੇ ਨੇ ਬਣ ਜਾਣਾ।
ਜੀ। ਠੀਕ ਹੈ ਜੀ। ਹੂੰ।
ਜੇ ਤੁਸੀਂ 8 ਦੀ ਗੱਲ ਕਰੋ, ਗੁਰਮੀਤ ਖੁੱਡੀਆਂ ਹੋਰੀ ਐਮਪੀ ਦੀ ਚੋਣ ਹਾਰੇ ਨੇ, ਲੰਬੀ ਆਪਣੇ ਵਿਧਾਨ ਸਭਾ ਹਲਕੇ ਤੋਂ ਜਿੱਥੋਂ ਐਮਐਲਏ ਬਣ ਕੇ ਮੰਤਰੀ ਬਣੇ ਨੇ ਉੱਥੋਂ ਵੀ ਪਛੜੇ ਨੇ।
ਹਾਂਜੀ। ਹੂੰ।
ਇਸੇ ਤਰ੍ਹਾਂ ਲਾਲਜੀਤ ਭੁੱਲਰ ਹੋਰੀ ਐਮਪੀ ਦੀ ਚੋਣ ਵੀ ਹਾਰੇ ਨੇ, ਪਰ ਪੱਟੀ ਜਿਹੜਾ ਉਹਨਾਂ ਦਾ ਆਪਣਾ ਵਿਧਾਨ ਸਭਾ ਹਲਕਾ ਉੱਥੋਂ ਵੀ ਉਹ ਹਾਰੇ ਨੇ।
ਹੂੰ।
ਤੇ ਇਹ ਤੋਂ ਬਿਨਾਂ ਅਨਮੋਲ ਗਗਨ ਮਾਨ ਉਹਦੇ ਹਲਕੇ ਚੋਂ ਆਮ ਆਦਮੀ ਪਾਰਟੀ ਖਰੜ ਚੋਂ ਪਛੜੀ ਹੈ।
ਜੀ।
ਲਾਲਜੀਤ ਕਟਾਰੂ ਚੱਕ ਹੈ ਨਾ, ਲਾਲਚੰਦ ਕਟਾਰੂ ਚੱਕ ਹੋਰੀ ਜਿਹੜੇ ਪਹਿਲਾਂ ਵੀ ਵਿਵਾਦਾਂ 'ਚ ਵੀ ਰਹੇ, ਚਰਚਾ 'ਚ ਵੀ ਰਹੇ, ਤੇ ਭੋਆ ਹਲਕੇ 'ਚੋਂ ਉੱਥੇ ਵੀ ਆਮ ਆਦਮੀ ਪਾਰਟੀ ਪਛੜ ਕੇ ਰਹਿ ਗਈ ਹੈ।
ਹੂੰ ਹੂੰ। ਹੂੰ ਹੂੰ।
ਇਸੇ ਤਰ੍ਹਾਂ ਡਾਕਟਰ ਬਲਵੀਰ ਸਿੰਘ, ਡਾਕਟਰ ਬਲਜੀਤ ਕੌਰ ਹੋਰੀ ਹੈ ਨਾ ਮਲੋਟ ਤੋਂ, ਉਹਨਾਂ ਦੇ ਹਲਕੇ 'ਚੋਂ ਵੀ ਆਮ ਆਦਮੀ ਪਾਰਟੀ ਪਿੱਛੇ ਰਹਿ ਗਈ।
ਹੂੰ।
ਬ੍ਰਹਮ ਸ਼ੰਕਰ ਜਿੰਪਾ ਹੁਸ਼ਿਆਰਪੁਰ ਉੱਥੋਂ ਵੀ ਪਿੱਛੇ ਰਹਿ ਗਈ।
ਹੂੰ।
ਬਲਕਾਰ ਸਿੰਘ ਹੋਰੀ ਕਰਤਾਰਪੁਰ ਹਲਕੇ 'ਚੋਂ ਉੱਥੋਂ ਵੀ ਪਿੱਛੇ ਰਹਿ ਗਈ।
ਉੱਥੋਂ ਵੀ ਬਚ ਗਏ। ਹੂੰ।
ਹਰਭਜਨ ਸਿੰਘ ਈਟੀਓ ਉਹਨਾਂ ਦੇ ਜੰਡਿਆਲੇ ਤੋਂ ਵੀ ਪਿੱਛੇ। ਸੋ ਇਹ ਉਹ 8 ਨਾਮ ਨੇ।
ਹੂੰ। ਹੂੰ।
ਸੋ ਇਸ ਲਈ ਇਹਨਾਂ ਦੇ ਵਿੱਚੋਂ ਲੱਗਦਾ ਕਿ ਠੀਕ ਹੈ, ਲੰਬੀ ਵਾਲੇ ਸੀਟ ਤੇ ਹੋ ਸਕਦਾ ਕੋਈ ਖਤਰਾ ਨਾ ਹੋਵੇ, ਕਿਉਂਕਿ ਜਿਸ ਤਰ੍ਹਾਂ ਜਿੱਡੇ ਵੱਡੇ ਅਹੁਦੇ ਤੋਂ ਹਰਾ ਕੇ ਆਏ ਨੇ, ਸਾਰਾ ਕੁਝ ਹੈ, ਉਸ ਲਈ ਕੋਈ ਚੱਕਰ ਨਹੀਂ ਹੈ ਨਾ।
ਜੀ ਜੀ। ਹੂੰ।
ਕੁਝ ਨੁਮਾਇੰਦਗੀਆਂ ਪੱਕੀਆਂ ਰੱਖਣੀਆਂ ਪੈਣੀਆਂ ਹੈ ਨਾ, ਇਸ ਲਈ ਲੱਗਦਾ ਕਿ ਇਹਨਾਂ ਨੂੰ ਨਾ ਛੇੜੋ। ਪਰ ਫਿਰ ਵੀ ਕਿਹਨੂੰ ਛੇੜਿਆ ਜਾ ਸਕਦਾ ਕਿਸੇ ਨੂੰ ਨਹੀਂ ਪਤਾ,
ਹੂੰ।
ਤੇ ਕਿਹਨੂੰ ਚਿੱਠੀ ਆ ਜਾਵੇ ਕਿ ਭਾਈ ਝੰਡੀ ਵਾਲੀ ਕਾਰ ਛੱਡ ਜਾ, ਕੋਠੀ ਛੱਡ ਜਾ, ਜਾਓ ਆਪਣੇ ਕੁਆਟਰ 'ਚ, ਐਮਐਲਏ ਵਾਲੇ 'ਚ, ਇੱਥੇ ਕਿਸੇ ਹੋਰ ਨੂੰ ਭੇਜਣਾ।
ਹੂੰ।
ਇਸ ਦਾ ਹਵਾਲਾ ਇਹ ਹੈ ਕਿ ਇਹਨਾਂ ਲੀਡਰਾਂ ਦੇ ਵਿੱਚੋਂ ਕਈਆਂ ਨੇ ਅਨੀਤਾ ਕੇਜਰੀਵਾਲ ਦੇ ਨਾਲ ਸੰਪਰਕ ਸਾਧਣ ਦੀ ਕੋਸ਼ਿਸ਼ ਕੀਤੀ ਹੈ,
ਡਾਇਰੈਕਟ।
ਸਿੱਧੀ ਪਹੁੰਚ ਕਰਨ ਦੀ ਕੋਸ਼ਿਸ਼ ਕੀਤੀ ਹੈ ਦਿੱਲੀ ਕਿ ਤਾਂ ਕਿ ਸਾਡੀ ਕੁਰਸੀ ਬਚੀ ਰਹੇ।
ਉਹਨਾਂ ਨੇ ਆਖਿਆ ਖੰਭਿਆਂ ਤੋਂ ਤਾਂ ਫਿਊਜ਼ ਉੱਡ ਜਾਂਦਾ ਕਈ ਵਾਰੀ, ਤੇ ਟਰਾਂਸਫਾਰਮਰ ਨਾਲ ਹੀ ਜੋੜੋ ਫਿਰ।
ਕੁਝ ਸੰਜੇ ਸਿੰਘ ਨਾਲ ਤਾਲਮੇਲ ਬਿਠਾ ਰਹੇ ਨੇ, ਕੁਝ ਭਗਵੰਤ ਮਾਨ ਦੀ ਚੌਖਟ ਤੇ ਪਹੁੰਚ ਰਹੇ ਨੇ, ਹੈ ਨਾ। ਕੁਝ ਪਤਾ ਲੱਗ ਲਿਆ ਰਾਘਵ ਚੱਢਾ ਦਾ ਸੰਦੀਪ ਪਾਠਕ ਨਾਲ ਸੰਪਰਕ 'ਚ ਨੇ। ਸੋ ਹਰੇਕ ਆਪਣੇ ਆਪਣੇ ਆਕਾ ਨੂੰ ਲੱਭ ਰਿਹਾ ਕਿ ਕਿਸੇ ਨਾ ਕਿਸੇ ਬਹਾਨੇ ਮੇਰੀ ਕੁਰਸੀ ਬਚ, ਤੇ ਜਿਨ੍ਹਾਂ ਆਕਾਵਾਂ ਤੱਕ ਇਹ ਕੁਰਸੀ ਬਚਾਉਣ ਲਈ ਪਹੁੰਚ ਕਰ ਰਹੇ ਨੇ ਪ੍ਰਵੀਨ ਜੀ, ਉਹਨਾਂ ਤੱਕ ਹੀ ਜਿਨ੍ਹਾਂ ਨੇ ਬਣਨਾ ਉਹਨਾਂ ਦੀ ਵੀ ਪਹੁੰਚ ਹੋ ਰਹੀ ਹੈ।
ਅੱਛਾ।
ਸੋ ਇਹ ਇਸ ਲਈ ਹਰੇਕ ਸੋਚਦਾ ਕਿ ਇਹਦੇ ਚੋਂ ਇੱਕ ਬੰਦਾ ਤਾਂ ਇਹਦੇ ਸੰਦੀਪ ਦੇ ਕਹੇ ਤੇ ਬਣਿਆ ਜਾਊਗਾ, ਇੱਕ ਤਾਂ ਭਗਵੰਤ ਮਾਨ ਬਚਾ ਹੀ ਸਕਦੇ ਨੇ, ਇੱਕ ਭਗਵੰਤ ਮਾਨ ਲਵਾ ਹੀ ਸਕਦੇ ਨੇ। ਇਸ ਲਈ ਦੋਏ ਧਿਰਾਂ ਦੀ ਅਪਰੋਚ ਇਹਨਾਂ ਲੀਡਰਾਂ ਤੱਕ ਹੀ ਘੁੰਮ ਰਹੀ ਹੈ, ਕਿਉਂਕਿ ਕੇਜਰੀਵਾਲ ਤੱਕ ਹੁਣ ਸਿੱਧੀ ਪਹੁੰਚ ਕਰਨੀ ਔਖੀ ਹੈ ਸਾਰਿਆਂ ਨੂੰ।
ਜੀ ਜੀ।
ਸੋ ਜਿੰਨੀ ਕੁ ਕੰਨ 'ਚ ਫੂਕ ਫਾਕ ਮਾਰੀ ਹੋਣੀ, ਉਹ ਚੋਣ ਪ੍ਰਚਾਰ ਦੌਰਾਨ ਵੱਜੀ ਹੋਣੀ, ਉਹਦਾ ਜਵਾਬ ਕੀ ਭਗਵੰਤ ਮਾਨ ਨੂੰ ਮਿਲਿਆ ਕਿ ਨਹੀਂ ਮਿਲਿਆ। ਪਰ ਹੁਣ ਆਮ ਆਦਮੀ ਪਾਰਟੀ ਦੇ ਜੇ ਸੰਗਠਨ ਪੱਧਰ ਤੇ ਦੇਖਣਾ ਤਾਂ ਦੋ ਤਰ੍ਹਾਂ ਦਾ ਇੱਕ ਵਿਚਾਰ ਖੜਾ ਹੋ ਰਿਹਾ।
ਜੀ, ਠੀਕ ਹੈ ਜੀ।
ਇੱਕ ਪਾਸੇ ਇੱਕ ਵਿਚਾਰ ਆ ਰਿਹਾ ਕਿ ਸਾਨੂੰ ਇਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ, ਆਪਾਂ ਟਾਰਗੇਟ ਦਿੱਤਾ ਸੀਗਾ ਕਿ ਭਾਈ ਜੇ ਆਪਣੇ ਹਲਕੇ ਚੋਂ ਲੀਡ ਦਓਗੇ ਤਾਂ ਤੁਹਾਡੀ ਅਗਲੀ ਵਾਰ ਕੁਰਸੀ ਪੱਕੀ ਆ, ਤਾਂ ਅਗਲੀ ਵਾਰ ਟਿਕਟ ਪੱਕੀ ਆ, ਅਗਲੀ ਵਾਰ ਉਮੀਦਵਾਰੀ ਪੱਕੀ ਆ। ਤੇ ਜੇ ਹੁਣ ਆਪਾਂ ਇਹਨਾਂ ਨੂੰ ਨਸੀਹਤ ਨਾ ਦਿੱਤੀ, ਇਹਨਾਂ ਨੂੰ ਸਬਕ ਨਾ ਸਿਖਾਇਆ, ਫਿਰ ਉਹ ਐਮਐਲਏ ਤੇ ਵੀ ਅਸਰ ਨਹੀਂ ਰਹਿਣਾ। ਇਸ ਲਈ ਕਹਿੰਦੇ ਕਿ ਕੈਬਨਿਟ ਦੇ ਮੰਤਰੀਆਂ ਚੋਂ ਪੰਜ ਚਾਰ ਨੂੰ ਤਾਂ ਘਰੇ ਤੋਰੋ, ਚਾਹੇ ਸਾਰੇ ਬਦਲ ਲਓ। ਕਹਿੰਦੇ ਇੱਕ ਧਿਰ, ਦੂਸਰੀ ਧਿਰ ਹੈ ਜਿਹੜੀ ਉਹ ਕਹਿੰਦੀ ਹੈ ਕਿ ਆਪਾਂ ਬੁਰੀ ਤਰ੍ਹਾਂ ਹਾਰ ਕੇ ਆਏ ਆ ਆਪਣਾ ਵਰਕਰ, ਆਪਣੀ ਲੀਡਰ ਨਾਰਾਜ਼ ਤੇ ਨਿਰਾਸ਼ ਨੇ, ਆਪਣੇ ਤੋਂ ਔਖੇ ਨੇ।
ਜੀ, ਸਾਰੇ
ਦੂਜਿਆਂ ਦਾ ਜਿਹੜਾ ਆਮ ਵੋਟਰ ਹੈ ਉਹਦੇ ਤੱਕ ਤਾਂ ਹੀ ਅਪਰੋਚ ਹੋਊਗੀ ਨਾ ਜੇ ਤੁਹਾਡਾ ਵਰਕਰ ਤੁਹਾਡਾ ਜਾਗਰੂਕ ਹੋਊਗਾ। ਕਹਿੰਦੇ ਵਰਕਰ ਹੀ ਆਪਣਾ ਔਖਾ ਭਾਰਾ ਆਪਣੇ ਤੋਂ। ਸੋ ਇਸ ਲਈ ਜੇ ਆ ਮੰਤਰੀ ਮੰਡਲ 'ਚ ਹਿਲਜੁਲ ਕਰਦੇ ਆ ਤਾਂ ਵਰਕਰਾਂ 'ਚ ਹੋਰ ਨਿਰਾਸ਼ਾ ਜਾਣੀ ਹੈ, ਸਮਰਥਕਾਂ 'ਚ ਹੋਰ ਪਾੜਾ ਵਧਣਾ। ਇਸ ਲਈ ਇਹਨੂੰ ਐਂ ਛੇੜੋ ਨਾ, ਜੇ ਚੁੱਪ ਕਰਕੇ ਆਪਣਾ ਕੰਮ। ਪੰਜਾਬ ਦੇ ਵਿੱਚ 4 ਜੂਨ ਦੇ ਚੋਣ ਨਤੀਜਿਆਂ ਤੋਂ ਬਾਅਦ ਲੋੜ ਪੰਜਾਬ ਦੀਆਂ ਸਾਰੀਆਂ ਮੁੱਖ ਧਾਰਾ ਵਾਲੀਆਂ ਪਾਰਟੀਆਂ ਨੂੰ ਤਾਂ ਆਪਣੀ ਆਪਣੀ ਸਮੀਖਿਆ ਕਰਨ ਦੀ ਹੈਗੀ ਉਹ ਸੀ। ਜਿਹੜੀ ਕਾਂਗਰਸ ਡੰਗੇ ਮਾਰਦੀ ਹੈ ਕਿ 7 ਸੀਟਾਂ ਅਸੀਂ ਜਿੱਤ ਗਏ, ਉਹ ਮੈਂ ਕੱਲ ਪ੍ਰਗਟ ਸਿੰਘ ਉਹਨਾਂ ਨੂੰ ਸੁਣ ਰਿਹਾ ਸੀ, ਉਹ ਕਹਿੰਦਾ ਕਿ ਮਾਲਵੇ ਤੋਂ ਹੀ ਸਾਡਾ ਪ੍ਰਧਾਨ ਹੈ ਤੇ ਮਾਲਵੇ ਤੋਂ ਹੀ ਸਾਡੇ ਮੁੱਖ ਮੰਤਰੀ ਨਿਕਲਦੇ ਰਿਹਾ, ਤੇ ਮਾਲਵੇ 'ਚ ਕਾਂਗਰਸ ਦਾ ਕੀ ਹਾਲ ਹੋਇਆ ਚੈੱਕ ਕਰ ਲਓ।
ਅੱਛਾ।
ਪਿਛਲੀ ਵਾਰ ਕਹਿੰਦਾ 8 ਸੀ, 7 ਤੇ ਕਿਉਂ ਆ ਗਏ? 40-42% ਤੋਂ ਕਹਿੰਦਾ ਪਿਛਲੀਆਂ ਲੋਕ ਸਭਾ ਨਾਲੋਂ 26 ਤੇ ਕਿਉਂ ਆਏ, ਕਹਿੰਦਾ ਸੋਚਣ ਦੀ ਲੋੜ ਹੈ ਨਾ। ਇਸੇ ਤਰ੍ਹਾਂ ਅਕਾਲੀ ਦਲ ਨੂੰ ਸੋਚਣ ਦੀ ਲੋੜ ਹੈ ਕਿ ਤੁਸੀਂ ਦੂਜਾ ਤੀਜਾ ਨੰਬਰ ਵੀ ਹਾਸਲ ਨਹੀਂ ਕਰ ਸਕੇ, ਪਹਿਲਾ ਵੀ ਇੱਕ ਘਰ ਦਾ ਹੀ ਨੰਬਰ ਆਇਆ, ਹੋਰ ਤਾਂ ਕੋਈ ਆਇਆ ਹੀ ਨਹੀਂ, ਚੌਥੇ ਨੰਬਰ ਤੇ ਜਾਂ ਪੰਜਵੇਂ ਨੰਬਰ ਤੇ। ਅੱਜ ਵੈਸੇ ਕੋਰ ਕਮੇਟੀ ਦੀ ਮੀਟਿੰਗ ਬੁਲਾਈ ਹੈ ਸੁਖਬੀਰ ਬਾਦਲ ਹੋਰਾਂ ਨੇ, ਹੋ ਸਕਦਾ ਅਕਾਲੀ ਦਲ ਵੀ ਅੱਜ ਸਮੀਖਿਆ ਕਰੇ। ਤੇ ਭਾਜਪਾ ਜਿਹੜੀ ਕਿਸੇ ਸਮੇਂ ਗੱਠਜੋੜ 'ਚ ਰਹਿੰਦੇ ਆ ਵੀ ਚਾਹੇ 2-2 ਸੀਟਾਂ, 3-3 ਸੀਟਾਂ, ਇੱਕ ਇੱਕ ਸੀਟ ਜਿੱਤਦੀ ਰਹੀ ਆ, ਇਸ ਵਾਰ ਜਮਾਂ ਖਾਲੀ ਹੱਥ ਆ। ਸੋ ਕਹਿੰਦੇ ਸਮੀਖਿਆ ਤਾਂ ਕਰੋ, ਵੋਟ ਬੈਂਕ ਵਧਣ ਦੇ ਨਾਲ ਇਕੱਲੀ ਥਾਪੀ ਨਾ ਨਾ ਮਾਰੀ ਜਾਓ।
ਹਾਂਜੀ ਹਾਂਜੀ ਬਿਲਕੁਲ।
ਪਰ ਇਹ ਸਭ ਦੇ ਦਰਮਿਆਨ ਜੇਕਰ ਕਿਸੇ ਨੇ ਨਿੱਠ ਕੇ ਸਮੀਖਿਆ ਕੀਤੀ ਆ, ਹਾਰ ਦੇ ਕਾਰਨ ਤਲਾਸ਼ੇ ਨੇ, ਤਾਂ ਉਹ ਆਮ ਆਦਮੀ ਪਾਰਟੀ। ਪਰ ਉਹਨਾਂ 'ਚ ਵੀ ਮੁੱਖ ਮੰਤਰੀ ਭਗਵੰਤ ਮਾਨ ਨੇ ਉਹਨਾਂ ਨੇ ਹਲਕਾ ਦਰ ਹਲਕਾ ਸਾਰੇ ਲੋਕਾਂ ਨੂੰ ਬੁਲਾਇਆ, ਉਮੀਦਵਾਰ ਨੂੰ ਵੀ ਬੁਲਾਇਆ, ਐਮਐਲਏ ਨੂੰ ਵੀ ਬੁਲਾਇਆ, ਹਲਕਾ ਇੰਚਾਰਜ ਨੂੰ ਵੀ ਬੁਲਾਇਆ, ਜ਼ਿਲ੍ਹਾ ਪ੍ਰਧਾਨਾਂ ਨੂੰ ਵੀ ਬੁਲਾਇਆ, ਕਮੇਟੀ ਮੈਂਬਰਾਂ ਨੂੰ ਬੁਲਾਇਆ, ਬਲਾਕ ਪੱਧਰ ਦੇ ਬਿਠਾ ਕੇ ਸਮੀਖਿਆ ਕੀਤੀ।
ਜੀ,
ਇਹ ਵੱਖਰੀ ਗੱਲ ਹੈ ਕਿ ਲੀਡਰਾਂ ਨੂੰ ਘੱਟ ਸੁਣਿਆ ਜਾਂ ਆਪ ਵੱਧ ਬੋਲੇ, ਪਰ ਅਗਲਿਆਂ ਨੇ ਸਮੀਖਿਆ ਕੀਤੀ ਆ। ਸੋ ਇਸ ਲਈ ਉਹ ਸਮੀਖਿਆ ਦੇ ਵਿੱਚੋਂ ਕਹਿੰਦੇ ਆਮ ਆਦਮੀ ਪਾਰਟੀ ਨੂੰ ਇਹ ਗੱਲ ਨਿਕਲੀ ਕਿ ਜੀ ਅਫਸਰ ਸੁਣਦੇ ਹੀ ਨਹੀਂ ਗੱਲ। ਕਹਿੰਦੇ ਜੀ ਜੇ ਸੁਣ ਲੈਣ ਤਾਂ ਵੀ ਕੰਮ ਨਹੀਂ ਕਰਦੇ। ਕਹਿੰਦੇ ਜੇ ਲੀਡਰਾਂ ਦਾ, ਵਰਕਰਾਂ ਦਾ ਕੰਮ ਨਹੀਂ ਹੁੰਦਾ ਤਾਂ ਆਮ ਲੋਕਾਂ ਦਾ ਕੰਮ ਕੀ ਹੁੰਦਾ ਹੋਊਗਾ? ਇਸ ਲਈ ਲੋਕ ਸਭ ਤੋਂ ਔਖੇ ਆ ਜੀ ਕਹਿੰਦੇ।
ਕਿਵੇਂ ਹੋਊਗਾ? ਬਿਲਕੁਲ।
ਫਿਰ ਦਬੀ ਆਵਾਜ਼ ਦੇ ਵਿੱਚ ਰਿਸ਼ਵਤ ਦੇ ਰੇਟ ਵਧਣ ਦੀ ਗੱਲ ਆਈ ਕਿ ਜੀ ਇਹ ਕਹਿ ਕੇ ਕਿ ਸਰਕਾਰ ਨੇ ਸਖਤੀ ਬਹੁਤ ਕਰਤੀ, ਕਹਿੰਦੇ ਜੀ ਥਾਣੇ ਕਚਹਿਰੀ ਹੈ ਤਹਿਸੀਲ ਸਾਰਾ ਕਿਤੇ ਕਹਿੰਦੇ ਰੇਟ ਵਧ ਗਿਆ ਜੀ ਰਿਸ਼ਵਤ ਦਾ, ਇਸ ਲਈ ਕਹਿੰਦੇ ਕਿ ਲੋਕ ਔਖੇ ਨੇ ਆਪਣੇ ਤੋਂ। ਸੋ ਇਹ ਸਾਰੇ ਪਹਿਲੂਆਂ ਦੇ ਵਿੱਚੋਂ ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਫਿਰ ਮੈਂ ਹਰ ਜ਼ਿਲ੍ਹੇ ਪੱਧਰ ਦੇ ਉੱਤੇ ਇੱਕ ਇੱਕ ਸੀਐਮ ਹਾਊਸ ਖੋਲ੍ਹ ਦਿੰਦਾ।
ਠੀਕ ਹੈ।
ਹਰ ਜ਼ਿਲ੍ਹਾ ਪੱਧਰ ਤੇ ਕਹਿੰਦੇ ਮੁੱਖ ਮੰਤਰੀ ਦਾ ਦਫ਼ਤਰ ਹੋਊਗਾ, ਉਹ ਚ IAS, IPS, PCS ਸਾਰੇ ਤਰ੍ਹਾਂ ਦੇ ਮੈਂ ਅਧਿਕਾਰੀ ਤਾਇਨਾਤ ਕਰੂੰਗਾ।
ਠੀਕ ਹੈ।
ਜਿਹੜੇ ਵਿਅਕਤੀ ਨੂੰ ਜਿਸ ਤਰ੍ਹਾਂ ਦਾ ਕੰਮ ਆਊਗਾ ਉਹ ਸਿੱਧਾ ਆ ਕੇ ਉਹਨਾਂ ਨੂੰ ਮਿਲੇ, ਉਹ ਤੁਰੰਤ ਇੱਕ ਦਿਨ ਵਾਲਾ ਕੰਮ ਹੈ, ਉਸੇ ਦਿਨ ਵਾਲਾ ਕੰਮ ਹੈ, 2 ਦਿਨ ਵਾਲਾ ਕੰਮ ਹੈ, ਉਹਨੂੰ ਤੈਅ ਡੈਡਲਾਈਨ ਦੇ ਕੇ ਦੱਸਣਗੇ ਕਿ ਆ ਕੇ ਭਾਈ ਆਪਣੀ ਕੰਮ ਕਰਾ 2 ਦਿਨਾਂ ਦੇ ਵਿੱਚ, ਆਹ ਤਰੀਕਾ ਹੈ, ਤੇ ਸੰਬੰਧਿਤ ਅਧਿਕਾਰੀ ਨੂੰ, ਵਿਭਾਗ ਨੂੰ ਹਦਾਇਤ ਕਰਨਗੇ ਤੇ ਹਰ ਹਫ਼ਤੇ ਮੈਂ ਹਰ ਜ਼ਿਲ੍ਹੇ ਦਾ ਰਿਪੋਰਟ ਕਾਰਡ ਮੈਂ ਚੈੱਕ ਕਰੂੰਗਾ। ਮੁੱਖ ਮੰਤਰੀ ਕਹਿੰਦੇ।
ਠੀਕ ਹੈ ਜੀ।
ਸੋ ਇਸ ਤਰ੍ਹਾਂ ਹੁਣ ਆਮ ਆਦਮੀ ਪਾਰਟੀ, ਕਿਉਂਕਿ ਹੁਣ ਮੈਨੂੰ ਲੱਗਦਾ ਕਿ ਇਕੱਲੇ ਤੀਰ ਚਲਾਉਣ ਨਾਲ ਕੰਮ ਨਹੀਂ ਸਰਨਾ। ਹੁਣ ਤਾਂ ਮਤਲਬ ਪਹਿਲਾਂ ਇਕੱਲੇ ਕੁੰਵਰ ਵਿਜੇ ਪ੍ਰਤਾਪ ਬੋਲਦੇ ਸੀ, ਫਿਰ ਅੰਮ੍ਰਿਤਸਰ ਵਾਲੇ ਕੋਈ ਗੁਪਤਾ ਵੀ ਬੋਲਣ ਲੱਗ ਗਿਆ, ਹੁਣ ਤਾਂ ਮਤਲਬ ਉਹਨੇ ਵੀ ਆਪਣਾ ਜਿਹੜਾ ਮੰਤਰੀ ਰਹੇ ਨੇ ਕੁਲਦੀਪ ਧਾਲੀਵਾਲ, ਉਹਨੇ ਵੀ ਝੰਡਾ ਚੱਕ ਲਿਆ ਹੈ ਨਾ।
ਅਜੇ ਗੁਪਤਾ।
ਸੋ ਜਿਸ ਤਰ੍ਹਾਂ ਕੁਲਦੀਪ ਧਾਲੀਵਾਲ ਨੇ ਸਵਾਲ ਖੜੇ ਕੀਤੇ ਨੇ, ਸੋ ਉਸ ਤੋਂ ਹਿਸਾਬ ਲਾ ਲਵੇ ਫਿਰ ਆਮ ਆਦਮੀ ਪਾਰਟੀ ਦੇ ਅੰਦਰ ਕੀ ਹਿਲਜੁਲ ਹੈ। ਸੋ ਇਹ ਸਾਰੀ ਸਥਿਤੀ ਦੇ ਵਿੱਚ ਇਹ ਸਵਾਲ ਵੀ ਵੱਡਾ ਹੁੰਦਾ ਜਾ ਰਿਹਾ ਕਿ ਭਾਈ ਨਾ ਛੇੜੋ ਚੁੱਪ ਕਰਕੇ ਮੀਤ ਹੇਅਰ ਵਾਲੀ ਇੱਕ ਕੁਰਸੀ ਹੈ ਜੋ ਭਰਨੀ ਆ ਭਰ ਲਓ, ਜ਼ਿਆਦੇ ਆ ਦੋ ਜਿਹੜੇ ਹੋਰ ਬਣਾਉਣੇ ਆ ਹੋਰ ਬਣਾ ਲਓ, ਇਹਨਾਂ ਚੋਂ ਕੱਢਣ ਵੱਢਣ ਵਾਲੀ ਕੰਮ ਨਾ ਕਰੋ।
ਜੀ,
ਸੋ ਇਸ ਸਥਿਤੀ ਦੇ ਵਿੱਚ ਹੁਣ ਕੇਜਰੀਵਾਲ ਕੀ ਸੁਨੇਹਾ ਦਿੱਤਾ ਕੇਜਰੀਵਾਲ ਨੇ, ਕੇਜਰੀਵਾਲ ਤੋਂ ਕੀ ਸੁਨੇਹਾ ਲੈ ਕੇ ਆਏ ਨੇ, ਇਹ ਅਜੇ ਤਿੰਨਾਂ ਦੇ ਵਿੱਚ ਹੈ, ਅਜੇ 13 ਚ ਵੀ ਨਹੀਂ ਆਇਆ ਉਹ। ਸੋ ਜੇ ਉਮੀਦਵਾਰਾਂ ਚ ਵੀ ਆ ਗਿਆ ਫਿਰ ਤਾਂ ਗੱਲ ਹੋਰ ਹੈ, ਅਜੇ ਅਨੀਤਾ ਕੇਜਰੀਵਾਲ ਤੇ ਸੰਦੀਪ ਪਾਠਕ ਤੇ ਭਗਵੰਤ ਮਾਨ ਤੱਕ ਹੈ ਸੁਨੇਹਾ।
ਠੀਕ ਹੈ।
ਸੋ ਅੱਜ ਉਹਦੀ ਕੀ ਹਲਚਲ ਹੁੰਦੀ ਹੈ ਅਗਲੀ ਤਾਂ ਦੇਖਦੇ ਹਾਂ। ਪਰ ਇਹਨਾਂ ਚ 7 ਮੰਤਰੀ ਉਹ ਵੀ ਨੇ ਜਿਹੜੇ ਆਪਣੀ ਲੀਡ ਬਚਾ ਗਏ, ਬੇਸ਼ੱਕ ਪਿਛਲੀ ਵਾਰ ਜਿੰਨੀ ਨਾ ਹੋਵੇ। ਹਰਜੋਤ ਬੈਂਸ ਹੋਰੀ ਉਹਨਾਂ ਦੇ ਹਲਕੇ ਚੋਂ ਲੀਡ ਬਚੀ ਹੈ, ਹੈਨਾ। ਇਸੇ ਤਰ੍ਹਾਂ ਡਾਕਟਰ ਬਲਬੀਰ ਹੋਰੀ ਆਪ ਉਮੀਦਵਾਰ ਸੀ, ਆਪਣੇ ਹਲਕੇ ਚੋਂ ਪਟਿਆਲਾ ਦਿਹਾਤੀ ਚੋਂ ਲੀਡ ਬਚਾਉਣ ਚ ਕਾਮਯਾਬ ਹੋਏ ਨੇ, ਹੈਨਾ। ਇਸੇ ਤਰ੍ਹਾਂ ਜੋੜਾ ਮਾਜਰਾ ਹੋਰੀ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਡਾਕਟਰ ਬਲਬੀਰ ਹੋਰਾਂ ਨੂੰ ਲੀਡ ਦਿਵਾਉਣ ਚ ਕਾਮਯਾਬ ਰਹੇ ਨੇ।
ਕਾਮਯਾਬ ਰਹੇ ਨੇ।
ਇਸੇ ਤਰ੍ਹਾਂ ਕੁਲਦੀਪ ਧਾਲੀਵਾਲ ਤੇ ਮੀਤ ਹੇਅਰ ਆਪ ਉਮੀਦਵਾਰ ਵੀ ਸੀ ਤੇ ਆਪਣੇ ਵਿਧਾਨ ਸਭਾ ਹਲਕਿਆਂ ਚੋਂ ਅਜਨਾਲੇ ਚੋਂ ਜਿਵੇਂ ਕੁਲਦੀਪ ਧਾਲੀਵਾਲ ਨੂੰ, ਬਰਨਾਲੇ ਚੋਂ ਮੀਤ ਹੇਅਰ ਨੂੰ ਲੀਡ ਮਿਲੀ ਹੈ।
ਲੀਡ ਮਿਲੀ।
ਇਸੇ ਤਰ੍ਹਾਂ ਹਰਪਾਲ ਚੀਮਾ ਤੇ ਅਮਨ ਅਰੋੜਾ, ਇਹਨਾਂ ਨੇ ਵੀ ਆਪਣੇ ਹਲਕਿਆਂ 'ਚ ਲੀਡ ਦਵਾਈ ਹੈ। ਮੁੱਖ ਮੰਤਰੀ ਭਗਵੰਤ ਮਾਨ ਦੇ ਹਲਕੇ 'ਚੋਂ ਲੀਡ ਵੀ ਹੈਗੀ ਹੈ। ਪਰ 92 MLA 65 ਹਲਕਿਆਂ 'ਚ ਹਾਰ ਜਾਣ, ਅੱਧੀ ਤੋਂ ਵੱਧ ਕੈਬਨਿਟ ਆਪਣੇ ਹਲਕਿਆਂ 'ਚ ਪਛੜ ਜਾਵੇ ਤੇ ਫਿਰ ਸੋਚਣ ਦੀ ਲੋੜ ਤਾਂ ਹੈ। ਇਸ ਲਈ ਖਤਰਾ ਬਣਿਆ ਹੋਇਆ ਜੀ। ਹੋ ਸਕਦਾ 2 ਜਾਂ 3 ਨੂੰ ਘਰੇ ਤੋਰ ਦਿੱਤਾ ਜਾਵੇ, ਹੋ ਸਕਦਾ ਇਸ ਲੜਾਈ ਨੂੰ ਠੰਡੇ ਬਸਤੇ ਪਾ ਕੇ ਪਹਿਲਾਂ ਪਾਰਟੀ ਦਾ ਮੋਰਲ ਉੱਪਰ ਚੱਕਣ ਲਈ, ਬੂਸਟ ਕਰਨ ਦੇ ਲਈ, ਵਰਕਰਾਂ 'ਚ ਜਾਨ ਪਾਉਣ ਦੇ ਲਈ ਕੰਮ ਹੋਵੇ, ਕਿਉਂਕਿ ਮੂਹਰੇ ਜਲੰਧਰ ਪੱਛਮੀ ਤੇ ਉਹ ਤੋਂ ਬਾਅਦ ਪੰਚਾਇਤੀ, ਨਗਰ ਨਿਗਮ, ਨਗਰ ਕੌਂਸਲ ਚੋਣਾਂ ਸਿਰ ਤੇ ਖੜੀਆਂ ਨੇ। ਉਹਦੇ ਨਾਲ ਹੀ ਫਿਰ ਤਿੰਨ ਜਿਮਨੀ ਚੋਣਾਂ, ਚਾਰ ਜਿਮਨੀ ਚੋਣਾਂ ਹੋਰ ਆ ਜਾਣੀਆਂ ਨੇ, ਸੋ ਇਸ ਲਈ ਉਹਦੇ ਲਈ ਵੀ ਤਿਆਰ ਰਹਿਣ ਦੀ ਲੋੜ।
ਹੂੰ ਹੂੰ ਜੀ ਜੀ ਬਿਲਕੁਲ। ਸ਼ਰਮਾ ਜੀ, ਜਦੋਂ ਤੁਸੀਂ ਇੱਕ ਜਿਹੜਾ ਢਾਂਚਾ ਤੁਹਾਡੇ ਕੋਲ ਹੈਗਾ, ਜ਼ਿਲ੍ਹਾ ਪੱਧਰ ਤੇ ਪ੍ਰਸ਼ਾਸਨਿਕ ਦਫ਼ਤਰ ਨੇ, ਡੀਸੀ ਦਫ਼ਤਰ ਹੈ, ਐਸਡੀਐਮ ਦਫ਼ਤਰ ਹੈ, ਤਹਿਸੀਲ ਦਾ ਦਫ਼ਤਰ ਹੈ, ਥਾਣੇ ਕਚਹਿਰੀਆਂ ਨੇ, ਸਾਰਾ ਕੁਝ ਹੈ, ਉਹਦੇ ਨਾਲ ਨਾਲ ਤੁਹਾਨੂੰ ਇੱਕ ਪੈਰਲਲ ਇੱਕ ਹੋਰ ਦਫ਼ਤਰ ਖੜੇ ਕਰਨੇ ਪੈ ਜਾਣ, ਤੇ ਇਹਦਾ ਮਤਲਬ ਹੈ ਕਿ ਤੁਹਾਡਾ ਜਿਹੜਾ ਪਹਿਲਾਂ ਵਾਲਾ ਢਾਂਚਾ ਉਹ ਲੜਖੜਾ ਚੁੱਕਿਆ। ਤੁਸੀਂ
ਨਹੀਂ, ਇਹ ਆਮ ਆਦਮੀ ਪਾਰਟੀ ਦੀ ਇੱਕ ਵੱਡੀ ਮੁਸ਼ਕਲ ਹੈ
ਹੂੰ
ਕਿ ਉਹ ਅਫਸਰਸ਼ਾਹੀ ਦੇ ਉੱਤੇ ਉਹ ਦਬਦਬਾ ਅਜੇ ਤੱਕ ਨਹੀਂ ਬਣਾ ਪਾਈ ਜਿਹੜਾ ਬਣਨਾ ਚਾਹੀਦਾ ਸੀਗਾ।
ਹੂੰ ਹੂੰ ਹੂੰ
ਸੋ ਉਹਦੀਆਂ ਖਾਮੀਆਂ ਕੀ ਨੇ, ਇਹ ਆਪਣੇ ਪੱਧਰ ਤੇ ਸੋਚਣ ਦੀ ਲੋੜ ਹੈ ਕਿ ਵਿਚਾਰਧਾਰਕ, ਕੀ ਕੋਈ ਕੰਟਰੋਲ ਦੀ ਕਮਜ਼ੋਰੀ, ਕੀ ਕਈ ਥਾਵਾਂ ਤੋਂ ਕੰਟਰੋਲ ਹੈ ਇਸ ਲਈ ਹੈ।
ਹੂੰ ਜੀ।
ਸੋ ਇਹ ਕਿੰਨੇ ਹੀ ਪਹਿਲੂ ਨੇ ਜਿਹਨੂੰ ਆਮ ਆਦਮੀ ਪਾਰਟੀ ਨੂੰ ਸੋਚਣ ਦੀ ਲੋੜ ਹੈ।
ਜੀ ਜੀ ਬਿਲਕੁਲ। ਤੇ ਅਗਲੀ ਖਬਰ ਦੇ ਵੱਲ ਵਧੀਆ ਗੱਲ ਕਰੀਏ ਮੋਦੀ ਕੈਬਨਿਟ ਦੀ। ਕਹਿੰਦੇ ਮੋਦੀ ਕੈਬਨਿਟ ਦੇ 39% ਮੰਤਰੀਆਂ ਤੇ Criminal Case ਦਰਜ ਹੈ ਜੀ।
ਪ੍ਰਵੀਨ ਜੀ, ਤੁਹਾਡੇ ਧਿਆਨ 'ਚ ਹੋਣਾ ਕਿ ਜਦੋਂ ਆਪਾਂ ਪੜਾਅ ਦਰ ਪੜਾਅ ਉਮੀਦਵਾਰਾਂ ਦੇ ਹਵਾਲੇ ਨਾਲ ਗੱਲ ਕਰਦੇ ਹੁੰਦੇ ਸੀ, ਤਦ ਆਪਾਂ ਇਹ ਚਿੰਤਾ ਜ਼ਾਹਰ ਕਰਦੇ ਸੀ ਕਿ ਆ ਜਿਵੇਂ ਇਹਨਾਂ 'ਚ ਕ੍ਰਿਮੀਨਲ ਕੇਸਾਂ ਵਾਲੇ ਉਮੀਦਵਾਰ ਆ ਰਹੇ ਨੇ, ਇੱਥੇ ਜਿੱਤ ਨਾ ਜਾਣ।
ਹਾਂਜੀ। ਹੂੰ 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 ਹੂੰ
ਤੇ ਕ੍ਰਿਮੀਨਲ ਕੇਸਾਂ ਵਾਲੇ ਉਮੀਦਵਾਰ ਜ਼ਿਆਦਾਤਰ ਮੁੱਖ ਧਾਰਾ ਵਾਲੀਆਂ ਪਾਰਟੀਆਂ ਦੇ ਸੀ, ਚਾਹੇ ਉਹ ਕਾਂਗਰਸ ਹੋਵੇ, ਚਾਹੇ ਉਹ ਭਾਜਪਾ ਹੋਵੇ, ਜਾਂ ਹੋਰ ਜਿਹੜੀਆਂ ਜਿਹੜੀਆਂ ਆਪਣੇ ਆਪਣੇ ਸੂਬਿਆਂ ਦੇ ਵਿੱਚ ਵੱਡੀਆਂ ਧਿਰਾਂ ਨੇ ਉਹਨਾਂ ਦੇ, ਤੇ ਉਹ ਜ਼ਿਆਦਾਤਰ ਜਿੱਤੇ ਵੀ।
ਹੂੰ ਹੂੰ
ਤੇ ਉਸ ਦੇ ਵਿੱਚੋਂ ਫਿਰ ਕੈਬਨਿਟ ਬਣੀ। ਹੁਣ ਕੈਬਨਿਟ ਦਾ ਹਾਲ ਕੀ ਹੈ ਕਿ ਜੇ ਤੁਹਾਡੇ 70 ਮਤਲਬ 71 ਮੰਤਰੀ ਨੇ, 72ਵੇਂ ਖੁਦ ਨਰਿੰਦਰ ਮੋਦੀ ਨੇ, ਜੇ 71 ਮੰਤਰੀਆਂ ਚੋਂ 28 ਮੰਤਰੀ ਤੁਹਾਡੇ ਮਤਲਬ ਕ੍ਰਿਮੀਨਲ ਕੇਸਾਂ ਵਾਲੇ ਨੇ, ਫਿਰ ਦੇਖ ਲਓ ਵਜ਼ਾਰਤ ਕਿਹੀ ਜੀ ਹੈ।
ਹੂੰ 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 ਜੀ। ਹੂੰ
ਸੋ ਇਹ ਮੰਤਰੀਆਂ ਨੇ ਪੂਰਾ ਦੇਸ਼ ਚਲਾਉਣਾ,
ਬਿਲਕੁਲ ਸਹੀ।
ਪੂਰਾ ਸਿਸਟਮ ਇਹਨਾਂ ਨੇ ਚਲਾਉਣਾ, ਤੇ ਜੇ ਉਹਨਾਂ ਚੋਂ 28 ਇਹੋ ਜਿਹੇ ਨੇ, 39% ਬਣਦੇ ਆ।
ਹੂੰ ਹੂੰ
ਹਾਂ ਚਲੋ, ਇਹ 'ਚ ਕੋਈ ਸ਼ੱਕ ਨਹੀਂ ਕਿ ਨਰਿੰਦਰ ਮੋਦੀ ਹੋਰਾਂ ਦੀ ਕੈਬਨਿਟ ਕਰੋੜਪਤੀ ਹੈ।
ਹੂੰ
ਹਰੇਕ ਮੰਤਰੀ, ਮਤਲਬ 71 ਚੋਂ 70 ਮੰਤਰੀ ਕਰੋੜਪਤੀ ਨੇ ਪ੍ਰਵੀਨ ਜੀ।
ਜੀ।
ਕੱਲਾ ਇੱਕ ਜੀਤਨ ਰਾਮ ਮਾਂਝੀ ਹੈ ਜਿਹਨੇ ਆਪਣੀ ਜਾਣਕਾਰੀ 'ਚ ਦੱਸਿਆ ਕਿ ਮੇਰੇ ਕੋਲ 30 ਲੱਖ ਪਲੱਸ ਇੰਨੀ ਕੁ ਜਾਇਦਾਦ ਹੈ, ਬਾਕੀ ਸਾਰਿਆਂ ਦੀ 1 ਕਰੋੜ ਤੋਂ ਉੱਪਰ ਹੈ, 6-7 ਮੰਤਰੀਆਂ ਦਾ 100 ਕਰੋੜ ਤੋਂ ਵੀ ਉੱਪਰ ਹੈ,
ਉਹ ਅੱਛਾ। ਹੂੰ, ਕਰੋੜਾਂਪਤੀ ਤਾਂ ਹੈਗੇ ਹੀ ਆ।
ਕਰੋੜਾਂਪਤੀ ਹੈਗੇ। ਮਤਲਬ ਐਵਰੇਜ ਕੈਬਨਿਟ ਦੀ 108 ਕਰੋੜ ਬਣਦੀ ਹੈ।
ਹੂੰ
ਠੀਕ ਹੈ ਜੀ, ਇਹ ਪਹਿਲੂ ਵੀ ਹੈਗਾ। ਸਿੱਖਿਆ ਦੇ ਮਾਮਲੇ ਦੇ ਵਿੱਚ ਵੀ ਮਤਲਬ ਜੇ ਤੁਸੀਂ ਦੇਖੋ ਤਾਂ 80% ਮੰਤਰੀ ਗ੍ਰੈਜੂਏਟ ਨੇ,
ਠੀਕ ਹੈ ਜੀ।
71 ਮੰਤਰੀਆਂ ਚੋਂ 80 ਮੰਤਰੀ ਗ੍ਰੈਜੂਏਟ ਨੇ ਤੇ 15% ਮੰਤਰੀ ਨੇ, ਮਤਲਬ 11 ਮੰਤਰੀ ਅਜਿਹੇ ਨੇ ਜਿਹੜੇ 12ਵੀਂ ਤੱਕ ਕੇ ਪਹੁੰਚੇ, ਉਹਨਾਂ 'ਚ ਆਪਣੇ ਵਾਲੇ ਰਵਨੀਤ ਬਿੱਟੂ ਵੀ ਆਉਂਦੇ ਨੇ।
ਹੂੰ ਹੂੰ
ਤੇ ਉਹ ਤੋਂ ਬਾਅਦ ਜੀ 3 ਡਿਪਲੋਮਾ ਹੋਲਡਰ ਨੇ, ਹੈਨਾ, ਤੇ ਇਹਨਾਂ ਦੇ ਵਿੱਚ ਹੀ 28 ਮੰਤਰੀ ਉਹ ਨੇ ਜਿਨ੍ਹਾਂ ਤੇ Criminal Case ਚੱਲਦੇ ਆ, 39%।
ਠੀਕ ਹੈ ਜੀ।
ਇਹਨਾਂ 28 ਚੋਂ 19 ਉਹ ਨੇ ਜਿਨ੍ਹਾਂ ਤੇ ਅਪਰਾਧਕ, ਗੰਭੀਰ ਅਪਰਾਧਕ ਮਾਮਲੇ, ਜਿਨ੍ਹਾਂ 'ਚ ਕਤਲ, ਕਤਲ ਦੀ ਕੋਸ਼ਿਸ਼, ਅਗਵਾ, ਔਰਤਾਂ ਵਾਲੇ ਮਾਮਲੇ, ਉਹ ਸਾਰੇ ਮਾਮਲੇ, ਉਹ ਜਿਹੇ 19 ਮੰਤਰੀ ਆ।
ਹੂੰ ਜੀ।
ਸੋ ਇੱਥੋਂ ਤੁਸੀਂ ਹਿਸਾਬ ਲਾ ਲਓ ਫਿਰ ਸਥਿਤੀ ਕੀ ਹੋਊਗੀ। ਕਰੋੜਪਤੀ ਮੰਤਰੀ ਦੀ ਆਪਾਂ ਗੱਲ ਕਰਕੇ ਹਟੇ ਹਾਂ ਕਿ 71 ਚੋਂ 70 ਨੇ, 98.5% ਮੰਤਰੀ ਕਰੋੜਪਤੀ ਨੇ। ਸੋ ਇਹ ਮੋਦੀ ਦੀ ਕੈਬਨਿਟ ਹੈ ਜੀ।
ਜੀ। ਤੇ ਅਗਲੀ ਖਬਰ ਦੇ ਵੱਲ ਵਧੀਏ, ਇਹ ਉਹ ਵੀ ਇਸੇ ਵੱਲ ਨੂੰ ਇੱਕ ਹੋਰ ਪੱਖ ਤੋਂ ਇਸ਼ਾਰਾ ਕਰਦੀ ਹੈ। ਉਹ ਕਹਿੰਦੇ ਕਿ ਜਿਹੜੇ ਅਪਰਾਧਿਕ ਪਿਛੋਕੜ ਵਾਲੇ ਸੰਸਦ ਮੈਂਬਰ ਹੈ, ਇਹਨਾਂ ਦੇ ਮੁਕਾਬਲੇ ਦੇ ਵਿੱਚ ਕਾਂਗਰਸ ਨੇ ਭਾਜਪਾ ਨੂੰ ਪਛਾੜਤਾ। ਕਹਿੰਦੇ ਹੋਰ ਤਾਂ ਚੱਲ ਕਿਤੇ ਨਹੀਂ ਪਛਾੜਿਆ ਜਾਂਦਾ, ਇੱਧਰ ਹੀ ਸਹੀ।
ਬਿਲਕੁਲ ਪ੍ਰਵੀਨ ਜੀ, ਅੱਧੇ ਮਤਲਬ 50% ਭਾਰਤ ਦੀ ਸੰਸਦ ਦੇ ਵਿੱਚ ਕਾਂਗਰਸ ਦੇ ਸੰਸਦੀ ਮੈਂਬਰ ਕ੍ਰਿਮੀਨਲ ਕੇਸਾਂ ਵਾਲੇ ਆ।
ਹੂੰ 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 ਠੀਕ ਹੈ ਜੀ।
ਮਤਲਬ 99 ਜਿੱਤੇ ਆ, ਉਹਨਾਂ ਚੋਂ 49 ਉਹਨਾਂ ਦੇ ਇਹੋ ਜਿਹੇ। ਸੋ ਇੱਥੋਂ ਹਿਸਾਬ ਲਾ ਲਓ ਸਥਿਤੀ ਕਿੱਥੇ ਆ। ਜੇ ਉਹ ਦੂਜੀ ਤਰ੍ਹਾਂ ਦੇਖਣਾ ਤਾਂ ਤੁਸੀਂ ਹੈਰਾਨ ਹੋਵੋਗੇ ਕਿ ਜਿਹੜੇ ਨੰਬਰ 1, ਨੰਬਰ 2, ਨੰਬਰ 3 ਤੇ ਆਏ ਆ ਕ੍ਰਿਮੀਨਲ ਕੇਸਾਂ ਵਾਲੇ, ਉਹਨਾਂ ਚੋਂ ਪਹਿਲੇ 2 ਨੰਬਰ ਕਾਂਗਰਸ ਦਾ ਕਬਜ਼ਾ ਜੀ।
ਹਾਂਜੀ।
ਸਭ ਤੋਂ ਵੱਧ ਕ੍ਰਿਮੀਨਲ ਕੇਸ ਨੇ ਜਿਹੜੇ ਸੰਸਦ ਮੈਂਬਰ ਤੇ, ਉਹ ਕੇਰਲਾ ਤੋਂ ਆਉਂਦਾ ਡੀਨ ਕੁਰੀਆਕੋਸ।
ਠੀਕ ਹੈ ਜੀ।
ਡੀਨ ਕੁਰੀਆਕੋਸ ਕੇਰਲਾ ਤੋਂ ਸੰਸਦ ਮੈਂਬਰ ਹੈ, ਕਾਂਗਰਸ ਦੀ ਟਿਕਟ ਤੇ ਮੈਂਬਰ ਪਾਰਲੀਮੈਂਟ ਬਣਿਆ ਤੇ 1,33,727 ਵੋਟਾਂ ਨਾਲ ਜਿੱਤਿਆ, 1,33,727।
ਹੂੰ ਹੂੰ ਹੂੰ
ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਇੱਕ ਪਾਸੇ ਰੱਖ ਕੇ ਜਦੋਂ ਕ੍ਰਿਮੀਨਲ ਕੇਸ ਦੇਖਦੇ ਹੋ ਪ੍ਰਵੀਨ ਜੀ, ਹੈਰਾਨ ਹੋ ਜਾਓਗੇ ਕਿੰਨੇ ਕੁ ਹੋਣਗੇ।
ਹੂੰ।
88 ਕ੍ਰਿਮੀਨਲ ਕੇਸ ਹੈ ਇਸ ਬੰਦੇ ਦੇ।
ਉਹ ਅੱਛਾ।
ਹਾਂਜੀ, ਹੁਣ ਹਿਸਾਬ ਲਾ ਲਓ ਕਿ ਇੱਥੇ ਇਹ ਵੀ ਨਹੀਂ ਕਹਿ ਕੇ ਸਰਨਾ ਨਾ ਕਿ ਵਿਰੋਧੀਆਂ ਨੇ ਕਰਾਤੇ ਜੀ, ਜਾਣਬੁੱਝ ਕੇ ਬਦਲੇ ਦੀ ਖੋਰੀ ਦੀ ਰਾਜਨੀਤੀ ਹੈ।
ਹੂੰ
1 2 ਕਰਾ ਲੂ, 4 ਕਰਾ ਲੂ, 10 ਕਰਾ ਲੂ ਕੋਈ।
ਹੂੰ।
88 ਕ੍ਰਿਮੀਨਲ ਕੇਸ ਹੈ।
ਅੱਛਾ।
ਤੇ ਦੂਏ ਨੰਬਰ ਤੇ ਵੀ ਕਾਂਗਰਸ ਹੈ।
ਅੱਛਾ।
ਦੂਆ ਸੰਸਦ ਮੈਂਬਰ ਵੀ ਕੇਰਲਾ ਤੋਂ ਹੈ, ਸ਼ਫੀ ਪਰੰਬਲ, ਇਹਨਾਂ ਦਾ ਕਾਂਗਰਸ ਦਾ ਸੰਸਦ ਮੈਂਬਰ ਹੈ, 1,14,506 ਵੋਟਾਂ ਨਾਲ ਜਿੱਤਿਆ ਤੇ ਉਹਦੇ 47 ਕ੍ਰਿਮੀਨਲ ਕੇਸ ਨੇ।
ਹੂੰ ਹੂੰ ਹੂੰ
ਸੋ ਮਤਲਬ ਬੇਸ਼ੱਕ ਦੂਆ ਨੰਬਰ ਕਾਂਗਰਸ ਹੈਗਾ, ਪਰ ਪਹਿਲੇ ਤੱਕ ਮੁਕਾਬਲੇ ਤੱਕ ਜਾਣ ਨੂੰ ਅਜੇ ਬਹੁਤ ਟਾਈਮ ਲੱਗਣਾ। ਇਹਦੇ 47 ਨੇ, ਉਹਦੇ 88 ਨੇ।
ਹੂੰ ਜੀ।
ਹਾਂ, ਤੀਜਾ ਬਹੁਤ ਨੇੜੇ ਆ, ਉਹ ਕਦੇ ਵੀ ਪਛਾੜ ਸਕਦਾ।
ਅੱਛਾ।
ਤੀਜੇ ਤੇ ਭਾਜਪਾ ਹੀ ਹੈ ਇਸ ਮਾਮਲੇ 'ਚ। ਪਹਿਲੇ 3 ਸੰਸਦ ਮੈਂਬਰ ਕ੍ਰਿਮੀਨਲ ਕੇਸਾਂ ਦੇ ਮਾਮਲੇ 'ਚ, ਤੀਏ ਤੇ ਅਤੇਲਾ ਰਾਜੇਂਦਰ ਹੋਰੀ ਭਾਜਪਾ ਦੇ ਤੇਲੰਗਾਨਾ ਤੋਂ ਸੰਸਦ ਮੈਂਬਰ ਚੁਣ ਕੇ ਆਏ ਨੇ ਜਨਾਬ, 3,91,475 ਵੋਟਾਂ ਨਾਲ ਜਿੱਤੇ ਤੇ 45 ਕ੍ਰਿਮੀਨਲ ਕੇਸ ਹੈ।
ਠੀਕ ਹੈ ਜੀ। ਹੂੰ।
ਸੋ ਪਹਿਲੇ ਨੰਬਰ ਤੇ ਜਿਹੜਾ ਸੰਸਦ ਮੈਂਬਰ ਉਹਦੇ ਉੱਪਰ 88 ਨੇ, ਉਹ ਵੀ ਕਾਂਗਰਸ ਦਾ।
ਓ।
ਦੂਏ ਨੰਬਰ ਤੇ ਜਿਹੜਾ ਸੰਸਦ ਮੈਂਬਰ ਉਹ ਵੀ ਕਾਂਗਰਸ ਦਾ, 47 ਨੇ।
ਹੂੰ ਹੂੰ
ਤੀਏ ਨੰਬਰ ਤੇ ਭਾਜਪਾ ਦਾ, ਜਿਹਦੇ ਪਰ 45 ਨੇ।
ਹੂੰ।
ਹੁਣ ਦੂਸਰੇ ਪਾਸੇ ਨੂੰ ਆ ਜਾਓ, ਟੋਟਲ ਚੁਣੇ ਆਪਾਂ 543।
ਹਾਂਜੀ।
543 ਚੋਂ 251 ਦੇ ਉੱਤੇ ਕ੍ਰਿਮੀਨਲ ਕੇਸ।
ਠੀਕ ਹੈ ਜੀ।
ਹੁਣ ਤੁਸੀਂ ਹਿਸਾਬ ਲਾ ਲਓ 46%, ਮਤਲਬ 543 ਚੋਂ 251 ਅਜਿਹੇ ਨੇ ਜਿਨ੍ਹਾਂ ਦੇ ਉੱਤੇ ਇਹ ਸਾਰੀ report Association for Democratic Reforms ADR ਦੀ ਹੈ, ਜਿਹੜੇ ਅੰਕੜੇ ਉਹਨਾਂ ਵੱਲੋਂ ਉਪਲਬਧ ਕਰਾਏ ਗਏ ਨੇ, ਉਹਦੇ ਹਵਾਲੇ ਨਾਲ ਆਪਾਂ ਗੱਲ ਕਰ ਰਹੇ ਹਾਂ।
ਹਾਂਜੀ ਹਾਂਜੀ। ਹੂੰ
ਉਹ ਕਹਿੰਦੇ ਕਿ 543 ਚੋਂ 46% 251 ਅਜਿਹੇ ਨੇ ਜਿਨ੍ਹਾਂ ਤੇ ਕ੍ਰਿਮੀਨਲ ਕੇਸ ਨੇ।
ਹੂੰ ਹੂੰ ਹੂੰ।
ਤੇ ਇਸ ਹਿਸਾਬ ਦੇ ਮਾਮਲੇ ਦੇ ਵਿੱਚ ਵੀ ਗਿਣਤੀ 'ਚ ਭਾਜਪਾ ਮੂਹਰੇ ਲੱਗਦੀ ਆ, ਹੈ ਨਾ?
ਠੀਕ ਹੈ।
ਪਰ ਪਰਸੈਂਟੇਜ ਦੇ ਹਿਸਾਬ ਨਾਲ ਜਦੋਂ ਦੇਖੋਗੇ ਫਿਰ ਪਤਾ ਲੱਗਦਾ ਕਿ ਨਹੀਂ, ਕਾਂਗਰਸ ਇੱਥੇ ਵੀ ਮੂਹਰੇ ਹੈ।
ਜੀ। ਕਾਂਗਰਸ ਇੱਥੇ ਵੀ ਮੂਹਰੇ ਆ ਜੀ।
251 ਦੇ ਵਿੱਚੋਂ ਜਿਹੜੇ Criminal Case ਵਾਲੇ ਹੈਗੇ ਨੇ, ਉਹਨਾਂ 'ਚ ਜਦੋਂ ਆਪਾਂ ਦੇਖਦੇ ਹਾਂ ਤਾਂ ਭਾਜਪਾ ਦੇ ਜਿੱਤੇ ਹੋਏ ਸੰਸਦ ਮੈਂਬਰ ਨੇ 240,
ਹੂੰ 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 ਹੂੰ
ਉਹਨਾਂ ਚੋਂ 251 ਵਾਲੇ ਕੋਟੇ ਚੋਂ 94 ਭਾਜਪਾ ਦੇ ਸੰਸਦ ਮੈਂਬਰ ਨੇ ਜਿਨ੍ਹਾਂ ਤੇ Criminal Case ਨੇ।
ਠੀਕ ਹੈ ਜੀ।
240 ਚੋਂ 94 ਥੋੜੇ ਨਹੀਂਗੇ, 39% ਬਣਦਾ। ਕੈਬਨਿਟ ਵੀ 39% ਕ੍ਰਿਮੀਨਲ ਹੈ ਤੇ ਸੰਸਦ ਮੈਂਬਰ ਵੀ 39% ਭਾਜਪਾ ਦੇ ਕ੍ਰਿਮੀਨਲ ਨੇ, ਹੈਨਾ?
ਹੂੰ
ਉਹ ਤੋਂ ਬਾਅਦ ਦੂਏ ਨੰਬਰ ਤੇ ਕਾਂਗਰਸ ਹੈ, 99 ਜਿੱਤੇ ਨੇ, 99 ਚੋਂ 49 ਉਹਨਾਂ ਦੇ Criminal ਕੇਸਾਂ ਵਾਲੇ ਨੇ, ਮਤਲਬ ਲਗਭਗ 50%।
ਠੀਕ ਹੈ ਜੀ। ਹੂੰ
ਸੋ ਇੱਥੋਂ ਹਿਸਾਬ ਦਾ। ਇਹ ਤੋਂ ਬਾਅਦ ਸਮਾਜਵਾਦੀ ਪਾਰਟੀ, 37 ਸੰਸਦ ਮੈਂਬਰ ਬਣੇ ਨੇ, ਜਿਨ੍ਹਾਂ ਚੋਂ 21 ਉਹਨਾਂ ਦੇ Criminal ਕੇਸਾਂ ਵਾਲੇ ਨੇ, 45%।
ਠੀਕ ਹੈ ਜੀ।
ਇਸੇ ਕੜੀ ਚ ਟੀਐਮਸੀ ਹੈ, 29 ਚੋਂ 13 Criminal ਕੇਸਾਂ ਵਾਲੇ ਨੇ, 45%।
ਹੂੰ
ਹੈ ਡੀਐਮਕੇ ਦੇ 22 ਚੋਂ 13 ਨੇ, ਹੈ 60% ਦੇ ਗੇੜ ਚ ਬਣਦੇ ਆ।
ਹੂੰ
ਟੀਡੀਪੀ ਦੇ 16 ਚੋਂ 8 ਨੇ, 50%, 16 ਚੋਂ 8, ਅੱਧੇ ਨੇ ਬਿਲਕੁਲ, 50% ਨੇ। ਤੇ ਸ਼ਿਵ ਸੈਨਾ ਦੇ 7 ਚੋਂ 5, 7 ਮੈਂਬਰ ਬਣੇ ਆ, 7 ਚੋਂ 5 ਇਹੋ ਜਿਹੇ ਆ, 71%।
ਠੀਕ ਹੈ ਜੀ। ਹੂੰ ਹੂੰ
ਚਲੋ ਇੱਕ ਹੋਰ ਪਹਿਲੂ ਤੋਂ ਸਮਝੋ ਪ੍ਰਵੀਨ ਇੱਕ ਪਾਸੇ 543 ਚੋਂ 251 ਨੇ, ਇੱਕ ਪਾਸੇ ਇਹ ਸੰਸਦ ਦੇ ਵਿੱਚ ਇਸ ਵਾਰ 251 ਨਵੇਂ ਚੁਣੇ ਗਏ ਨੇ,
ਜੀ। ਹੂੰ
ਤੇ ਜਿਹੜੇ ਨਵੇਂ ਚੁਣੇ ਗਏ ਨੇ 251 ਚੋਂ, ਉਹਨਾਂ ਚੋਂ 170 Criminal ਕੇਸਾਂ ਵਾਲੇ ਨੇ।
ਕ੍ਰਿਮੀਨਲ ਕੇਸਾਂ ਨੇ।
ਮਤਲਬ ਆ ਜਿਹੜੇ 543 ਚੋਂ 251 ਨੇ, ਇਹਨਾਂ 'ਚ 170 ਉਹ ਵੀ ਨੇ ਜਿਹੜੇ ਨਵੇਂ ਨੇ।
ਹੂੰ
ਤੇ ਨਵਿਆਂ ਦੇ ਹਿਸਾਬ ਨਾਲ ਜੇਕਰ ਦੇਖਣਾ ਹੋਵੇ ਤਾਂ ਇਹ ਜਿਹੜੇ 170 ਨੇ, ਇਹਨਾਂ ਚੋਂ 63 ਭਾਜਪਾ ਦੇ ਨੇ,
ਹੂੰ
32 ਕਾਂਗਰਸ ਦੇ ਨੇ, 17 ਸਮਾਜਵਾਦੀ ਪਾਰਟੀ ਦੇ ਨੇ, ਹੈਨਾ, ਟੀਐਮਸੀ ਦੇ 7 ਨੇ, ਡੀਐਮਕੇ ਦੇ 6 ਨੇ, ਟੀਡੀਪੀ ਦੇ 5 ਨੇ, ਸ਼ਿਵ ਸੈਨਾ ਦੇ 4 ਨੇ।
ਹੂੰ ਠੀਕ ਹੈ।
ਸ਼ਿਵ ਸੈਨਾ ਦੇ 7 ਜਿੱਤੇ ਨੇ, 7 ਚੋਂ 5 ਇਹ ਸਰਕਾਰ ਚ ਆਉਂਦੇ ਨੇ, ਇਹਦਾ ਲਈ ਇੱਕ ਪੁਰਾਣਾ ਤੇ 4 ਇੱਧਰ ਪਏ ਨੇ ਨਵੇਂ। ਸੋ ਹਾਲਤ ਦੇਖ ਲਓ ਫਿਰ ਕਿੱਥੇ ਖੜੀ ਹੈ।
ਹੂੰ ਹੂੰ
ਸੋ ਇਹ ਸਾਰੇ ਵਰਤਾਰੇ ਨੇ ਸਾਨੂੰ ਇਸ ਗੱਲ ਲਈ ਫਿਕਰ ਚ ਪਾਇਆ ਕਿ ਜਿਹੜੇ ਕਾਨੂੰਨ ਘਾੜੇ ਨੇ, ਜਿਨ੍ਹਾਂ ਨੇ ਦੇਸ਼ ਚਲਾਉਣਾ ਹੈ, ਜਿਨ੍ਹਾਂ ਨੇ ਕਾਨੂੰਨ ਅਨੁਸਾਰ ਪਾਲਣਾ ਕਰਨ ਲਈ ਨਿਯਮ ਬਣਾਉਣੇ ਨੇ, ਉਹਨਾਂ ਦਾ ਆਪਣਾ ਟਰੈਕ ਰਿਕਾਰਡ ਇਹੋ ਜਿਹਾ ਹੈ ਤਾਂ ਫਿਰ ਕੀ ਕਰੋਗੇ?
ਹੂੰ
ਬਸ ਜੇ ਆਸ ਦੀ ਕਿਰਨ ਹੈ ਤਾਂ ਉਹ ਸਿਰਫ ਇਹੀ ਹੈ ਕਿ ਇਹ 46% ਨੇ,
ਠੀਕ ਹੈ ਜੀ।
ਤੇ ਜਿਹੜੇ ਚੰਗੇ ਨੇ, ਜਿਨ੍ਹਾਂ ਦੇ ਉੱਤੇ ਇਹੋ ਜਿਹੇ ਕੇਸ ਨਹੀਂ ਹੈਗੇ, ਉਹਨਾਂ ਦੀ ਗਿਣਤੀ 54% ਹੈਗੀ ਹੈ ਇਹਦਾ ਮਤਲਬ।
ਹੂੰ ਹੂੰ
ਸੋ ਇਹਨਾਂ ਨਾਲੋਂ ਵੱਧ ਨੇ। ਉਮੀਦ ਕਰਦੇ ਹਾਂ ਕਿ ਇਹ ਗਿਣਤੀ ਹੋਰ ਵਧੇ, ਕਿਉਂਕਿ ਫਿਕਰ ਇਹ ਹੈ ਕਿ 2019 ਦਾ ਜਦੋਂ ਮੈਂ ਰਿਕਾਰਡ ਦੇਖਦਾ, 2019 ਦੇ ਵਿੱਚ 543 ਚੋਂ 233 Criminal Case ਵਾਲੇ ਸੀ, ਇਸ ਵਾਰ 251 ਹੋ ਗਏ।
ਹੂੰ ਜੀ।
ਪਿਛਲੀ ਵਾਰ 43% ਸੀ, ਐਤਕੀ 46% ਹੋ ਗਏ। ਗਿਣਤੀ ਵਧੀ ਜਾਂਦੀ ਹੈ, ਇਹ ਫਿਕਰਮੰਦੀ ਵਾਲੀ ਪਹਿਲੂ ਹੈ।
ਵਧੀ ਜਾਂਦੀ ਆ। ਜੀ ਜੀ ਜੀ। ਗੱਲ ਕਰੀਏ, ਉੱਥੇ ਅੱਗ ਲੱਗੀ ਹੈ ਸ਼ਰਮਾ ਜੀ, ਬੜੀ ਭਿਆਨਕ ਤਰਾਸਦੀ ਵਾਪਰੀ ਹੈ ਉੱਥੇ ਤੇ 49 ਭਾਰਤੀ ਝੁਲਸ ਗਏ ਜੀ।
ਬੜੀ ਮੰਦਭਾਗੀ ਘਟਨਾ ਕੱਲ ਜਦੋਂ ਕੁਵੈਤ ਤੋਂ ਇੱਕ ਖਬਰ ਆਈ, ਭਾਰਤੀ ਸਮੇਂ ਅਨੁਸਾਰ ਇਹ ਲਗਭਗ 7 ਵਜੇ ਦਾ ਟਾਈਮ ਸੀਗਾ ਸਵੇਰ ਦਾ, ਜਦੋਂ ਇਹ ਘਟਨਾ ਉੱਥੇ ਵਾਪਰਦੀ ਆ।
ਹਾਂਜੀ। ਹੂੰ
ਤੇ ਉਹ ਇੱਕ NBTC ਇੱਕ ਕੰਪਨੀ ਆ, ਉਹਨੇ ਇਸ ਇਮਾਰਤ ਦੇ ਵਿੱਚ ਆਪਣੇ ਮਜ਼ਦੂਰ ਠਹਿਰਾਏ ਹੋਏ ਨੇ।
ਹੂੰ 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 ਹੂੰ
ਇਹ ਮਗਾਫ ਸ਼ਹਿਰ ਹੈ ਕੁਵੈਤ ਦਾ, ਮਗਾਫ ਸ਼ਹਿਰ ਦੇ ਵਿੱਚ ਇਹ 6 ਮੰਜ਼ਿਲਾ ਇਮਾਰਤ ਹੈ ਤੇ 6 ਮੰਜ਼ਿਲਾ ਇਮਾਰਤ ਦੇ ਵਿੱਚ ਜ਼ਿਆਦਾਤਰ ਲੇਬਰ ਕਲਾਸ, ਮਜ਼ਦੂਰ ਕਲਾਸ ਉਹ ਉੱਥੇ ਰਹਿੰਦੀ ਹੈ।
ਠੀਕ ਹੈ ਜੀ। ਹੂੰ ਹੂੰ ਹੂੰ
200 ਦੇ ਕਰੀਬ ਉਹਨਾਂ ਫਲੈਟਾਂ ਦੇ ਵਿੱਚ ਬੰਦੇ ਰਹਿੰਦੇ ਸੀਗੇ, ਜਿਨ੍ਹਾਂ 'ਚ ਬਹੁ ਗਿਣਤੀ ਭਾਰਤੀ ਨੇ।
ਹੂੰ ਹੂੰ ਹੂੰ
ਇਹ ਪਹਿਲੂ ਹੈ। ਅਜੇ ਬੇਸ਼ੱਕ ਸਪਸ਼ਟ ਰੂਪ ਦੇ ਵਿੱਚ ਨਾ ਕੁਵੈਤ ਵੱਲੋਂ ਕੋਈ ਅੰਕੜੇ ਜਾਰੀ ਕੀਤੇ ਗਏ ਨੇ, ਨਾ ਭਾਰਤ ਦੇ ਵਿਦੇਸ਼ ਮੰਤਰਾਲੇ ਵੱਲੋਂ ਜਾਂ ਰਾਜਦੂਤ ਵੱਲੋਂ ਕੋਈ ਅੰਕੜੇ ਜਾਰੀ ਕੀਤੇ ਗਏ ਨੇ, ਪਰ ਜਿਹੜੀ ਜਾਣਕਾਰੀ ਮਿਲ ਰਹੀ ਆ ਉਹਦੇ ਅਨੁਸਾਰ ਹੀ ਜੋ ਮੀਡੀਆ ਰਿਪੋਰਟਾਂ ਦੇ ਹਵਾਲੇ ਨਾਲ ਆ ਰਹੀ ਆ, ਉਹ ਇਹ ਆ ਰਹੀ ਆ ਕਿ 49 ਦੇ ਕਰੀਬ ਮਜ਼ਦੂਰਾਂ ਦੀ ਮੌਤ ਹੋ ਚੁੱਕੀ ਹੈ ਤੇ 50 ਤੋਂ 60 ਦੇ ਕਰੀਬ ਜ਼ਖਮੀ ਨੇ, ਜਿਨ੍ਹਾਂ ਚੋਂ ਕਈ ਤਾਂ ਬਹੁਤ ਜ਼ਿਆਦਾ ਝੁਲਸੇ ਹੋਏ ਨੇ, 80 ਤੋਂ 90% ਝੁਲਸੇ ਹੋਏ ਨੇ।
ਹੂੰ
ਉਹਨਾਂ ਦੇ ਲਈ ਫਿਕਰਮੰਦੀ ਅਜੇ ਵੀ ਹੈਗੀ ਹੈ, ਹੈਨਾ।
ਹੂੰ
ਤੇ ਇਹਨਾਂ 49 ਦੀ ਜਿਹੜੀ ਜਿਨ੍ਹਾਂ ਦੀ ਮੌਤ ਦੱਸੀ ਜਾਂਦੀ ਹੈ, ਉਹਨਾਂ 'ਚ 40 ਭਾਰਤੀ ਹੋਣ ਦੇ ਸ਼ੰਕੇ ਨੇ।
ਹੂੰ
ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਉਹਨਾਂ ਨੇ ਕੱਲ ਤੁਰੰਤ ਬੈਠਕ ਬੁਲਾ ਲਈ ਸੀ।
ਠੀਕ ਹੈ ਜੀ।
ਬੈਠਕ ਤੋਂ ਬਾਅਦ ਵਿਦੇਸ਼ ਮੰਤਰੀ ਔਰ ਵਿਦੇਸ਼ ਰਾਜ ਮੰਤਰੀ ਤੇ ਬਾਕੀ ਅਮਲੇ ਫਲੇ ਨੇ ਤੁਰੰਤ ਕੁਵੈਤ ਨਾਲ ਸੰਪਰਕ ਵੀ ਸਾਧਿਆ। ਔਰ ਹੁਣ ਜਦੋਂ ਆਪਾਂ ਇਸ ਖਬਰ ਤੇ ਚਰਚਾ ਕਰ ਰਹੇ ਹਾਂ, ਤਦ ਭਾਰਤ ਦੇ ਵਿਦੇਸ਼ ਰਾਜ ਮੰਤਰੀ ਕੀਰਤੀ ਵਰਧਨ ਹੋਣੀ ਕੁਵੈਤ ਪਹੁੰਚ ਚੁੱਕੇ ਨੇ, ਉਹ ਉੱਥੇ ਕੁਵੈਤ ਅੱਪੜ ਗਏ ਨੇ।
ਹੂੰ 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 ਹੂੰ
ਸੋ ਇਸ ਲਈ ਉੱਥੇ ਉਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਕਿਉਂਕਿ ਪਤਾ ਇਹ ਲੱਗ ਰਿਹਾ ਕਿ ਉਸ ਇਮਾਰਤ ਦੇ ਧਰਾਤਲ ਦੇ ਉੱਤੇ ਜਿਹੜਾ ਗਰਾਊਂਡ ਫਲੋਰ ਹੈ, ਉਹਦੀ ਰਸੋਈ ਚੋਂ ਇਹ ਅੱਗ ਸ਼ੁਰੂ ਹੋਈ ਆ।
ਓ
ਉਹਦੇ ਕਾਰਨ ਕੀ ਨੇ ਇਹ ਅਜੇ ਸਪਸ਼ਟ ਨਹੀਂ ਹੋ ਸਕਿਆ, ਪਰ ਪਲਾਂ ਦੇ ਵਿੱਚ ਉਹ ਅੱਗ ਉੱਪਰ ਚਲੀ ਗਈ ਤੇ ਸਮੇਂ ਦੇ ਹਿਸਾਬ ਨਾਲ ਮਤਲਬ ਕਿ ਉਹ ਜਿਸ ਤਰ੍ਹਾਂ ਫੈਲੀ ਤੇ ਬਚਾਅ ਕਰਨਾ ਬਹੁਤ ਔਖਾ ਹੋਇਆ, ਜਿਹਦੇ ਵਿੱਚ ਕਹਿੰਦੇ ਕਿ 50 ਦੇ ਕਰੀਬ ਮਤਲਬ 49 ਦੀ ਮੌਤ ਦੀ ਖਬਰ ਹੈ, ਜਿਹਨਾਂ ਚੋਂ 40 ਭਾਰਤੀ ਨੇ ਔਰ ਸ਼ੰਕੇ ਹੈ ਕਿ ਇਹ ਜ਼ਿਆਦਾਤਰ ਨਾਰਥ ਇੰਡੀਅਨ ਭਾਰਤੀ ਨੇ, ਸੋ ਜਿਨ੍ਹਾਂ ਦੇ ਵਿੱਚ ਕੇਰਲਾ, ਤਾਮਿਲਨਾਡੂ ਉਹ ਸਾਈਡ ਦੇ ਜ਼ਿਆਦਾਤਰ ਨੇ।
ਓ ਜੀ।
ਕਿਉਂਕਿ ਮੈਂ ਦੇਖ ਰਿਹਾ ਸੀਗਾ ਕਿ ਕੁਵੈਤ ਦੇ ਵਿੱਚ ਭਾਰਤੀਆਂ ਦੀ ਆਬਾਦੀ ਬਹੁਤ ਹੈ, 21% ਭਾਰਤੀ ਨੇ ਕੁਵੈਤ ਦੀ ਕੁੱਲ ਆਬਾਦੀ ਦਾ।
ਹੂੰ
ਕੁਵੈਤ ਦੀ ਕੁੱਲ ਆਬਾਦੀ ਦਾ 21% ਅਸੀਂ ਲਗਭਗ 10 ਲੱਖ ਦੇ ਕਰੀਬ ਉੱਥੇ ਭਾਰਤੀ ਨੇ। ਉਹ ਪਹਿਲਾਂ ਵੀ ਸਦਾਮ ਹੁਸੈਨ ਦੇ ਦੌਰ ਦੇ ਵਿੱਚ ਵੀ ਵੱਡੀ ਗਿਣਤੀ 'ਚ ਭਾਰਤੀ ਉੱਥੇ ਕੰਮ ਕਰਦੇ ਰਹੇ ਨੇ ਨਾ, ਉਸ ਦੌਰ ਵੀ ਆਪਾਂ ਦੇਖਿਆ।
ਜੀ।
ਸੋ ਹੁਣ ਵੀ ਕੁਵੈਤ ਕੰਨੀ ਵੱਡੀ ਗਿਣਤੀ 'ਚ ਲੋਕ ਜਾਂਦੇ ਨੇ। ਸੋ ਆਹ ਘਟਨਾ ਨੇ ਇੱਕ ਵਾਰ ਫਿਕਰ ਪਾਇਆ ਤੇ ਚਿੰਤਾ ਹੈ ਕਿ ਇਹ ਗਿਣਤੀ ਕਿਤੇ ਹੋਰ ਨਾ ਵਧੇ ਥੋੜ੍ਹੀ।
ਹੂੰ ਜੀ। ਲੰਘੇ ਦਿਨੀ ਸਿੱਧੂ ਮੂਸੇਵਾਲਾ, ਮਰਹੂਮ ਨੌਜਵਾਨ ਪੰਜਾਬੀ ਗਾਇਕ, ਉਹਨਾਂ ਦਾ ਜਨਮ ਦਿਨ ਸੀਗਾ ਤੇ ਉਸ ਜਨਮ ਦਿਨ ਦੇ ਉੱਤੇ ਉਹਨਾਂ ਦੇ ਜਿਹੜੇ ਫਾਦਰ ਸਾਹਿਬ ਨੇ ਬਲਕੌਰ ਸਿੰਘ ਸਿੱਧੂ, ਉਹਨਾਂ ਨੇ ਲੋਕਾਂ ਨੂੰ ਇੱਕ ਵਿਲੱਖਣ ਜਿਹੀ ਅਪੀਲ ਕੀਤੀ। ਉਹ ਕਹਿੰਦੇ ਕਿ ਕੇਕ ਨਹੀਂ, ਚੱਪਲਾਂ ਜਾਂ ਬੂਟਾਂ ਦੇ ਜੋੜੇ ਲਿਆਇਆ ਕਰੋ ਤਾਂ ਜੋ ਕਿਸੇ ਲੋੜਵੰਦ ਦੇ ਕੰਮ ਆ ਸਕਣ।
ਮੈਨੂੰ ਲੱਗਦਾ ਇਹ ਬਹੁਤ ਚੰਗੀ ਸੁਨੇਹਾ ਹਾਂ, ਮਤਲਬ ਸਿੱਧੂ ਮੂਸੇਵਾਲੇ ਦੇ ਜਿੰਨੇ ਫੈਨ ਨੇ, ਜਿੰਨੇ ਉਹਨੂੰ ਪਸੰਦ ਕਰਨ ਵਾਲੇ ਨੇ, ਉਹ ਜਨਮ ਦਿਨ ਤੋਂ ਇਲਾਵਾ ਵੀ ਨਿਤ ਦਿਨ ਉੱਥੇ 100 200 ਨੌਜਵਾਨ ਪਹੁੰਚਦਾ
ਜੀ। ਹੂੰ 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 ਹੂੰ
ਹੈ, ਗੱਡੀਆਂ ਕਾਫਲੀਆਂ ਉੱਥੇ ਆਰਾਮ ਨਾਲ ਪਹੁੰਚਦੀਆਂ ਨੇ। ਤੇ ਕੋਈ ਦਿਨ ਹੋਵੇ, ਗੀਤ ਦਾ ਸੰਬੰਧ ਹੋਵੇ, ਕੁਛ ਹੋਵੇ, ਫਿਰ ਤਾਂ ਉਹ ਗਿਣਤੀ ਹਜ਼ਾਰਾਂ 'ਚ ਚਲੀ ਜਾਂਦੀ ਹੈ।
ਹੂੰ
ਤੇ ਜਨਮ ਦਿਨ ਤੇ ਤਾਂ ਗਿਣਤੀ ਨਹੀਂ ਹੁੰਦੀ ਕਿ ਕਿੰਨੇ ਜਨਤਾ ਆਈ ਹੈ।
ਹੂੰ ਜੀ।
ਸੋ ਜਿਹੜਾ ਵੀ ਆਉਂਦਾ ਉਹ ਕੇਕ ਨਾਲ ਲਿਆਉਂਦਾ।
ਹੂੰ
ਹੁਣ ਉਹ ਕਹਿੰਦੇ ਕਿੰਨਾ ਕੁ ਮਿੱਠਾ ਖਾਣਾ ਤੇ ਕਿੰਨਾ ਕੁ ਮਿੱਠਾ ਵੰਡਣਾ, ਤੇ ਕੇਕ ਜਿਹੜਾ ਆਪਣੀ ਸੱਭਿਅਤਾ ਦਾ ਵੀ ਹਿੱਸਾ ਨਹੀਂ ਹੈ, ਵੈਸੇ ਤਾਂ ਇਹ ਬਾਜ਼ਾਰੀਕਰਨ ਦਾ ਹਿੱਸਾ ਹੈ, ਹੈ ਨਾ, ਆਪਣੇ ਆਪਣੇ ਚੀਜ਼ ਕੱਟਣ ਦਾ ਥੋੜਾ, ਆਪਣੇ ਦਾ ਜੋੜਨ ਦਾ ਰਿਵਾਜ ਹੈ, ਹੈ ਨਾ, ਆਪਣੇ ਜੋਤ ਬੁਝਾਉਣ ਦਾ ਥੋੜਾ, ਜਗਾਉਣ ਦਾ ਰਿਵਾਜ ਹੈ, ਹੈ ਨਾ।
ਜੀ ਜੀ। ਹੂੰ ਜੀ ਜੀ। <chuckles> ਜੀ ਬਿਲਕੁਲ। ਹੂੰ
ਸੋ ਇਸ ਲਈ ਇੱਥੇ ਇਹ ਕਲਚਰ ਇੱਕ ਵਪਾਰੀਕਰਨ ਦਾ, ਬਾਜ਼ਾਰੀਕਰਨ ਦਾ ਕਲਚਰ ਸੀਗਾ ਜਿਹੜਾ ਸਾਡੇ ਤੇ ਹਾਵੀ ਹੋ ਗਿਆ।
ਹੂੰ ਹੂੰ
ਸੋ ਇਸ ਵਰਤਾਰੇ ਦੇ ਹਵਾਲੇ ਨਾਲ ਉਹ ਕਹਿੰਦੇ ਕਿ ਇੰਨੇ ਕੇਕ ਆ ਜਾਂਦੇ ਨੇ ਜਿਹੜਾ ਫਿਰ ਮਤਲਬ ਕਿ ਇੱਕ ਤਰ੍ਹਾਂ ਦਾ ਡਸਟਬਿਨ ਵਾਲਾ ਕੰਮ ਬਣਦਾ। ਸੋ ਉਹ ਤੋਂ ਉਹਨਾਂ ਨੇ ਬੇਨਤੀ ਕੀਤੀ ਕਿ ਜੇ ਤੁਸੀਂ ਸੱਚਮੁੱਚ ਸਿੱਧੂ ਮੂਸੇਵਾਲੇ ਦੇ ਫੈਨ ਹੋ ਹੈਂ, ਤਾਂ ਫਿਰ ਚੱਪਲਾਂ ਦੇ ਜੋੜੇ ਲਿਆਇਆ ਕਰੋ, ਬੂਟਾਂ ਦੇ ਜੋੜੇ ਲਿਆਇਆ ਕਰੋ, ਹੋਰ ਨਹੀਂ ਤਾਂ ਸਿੱਧੂ ਮੂਸੇਵਾਲੇ ਦੇ ਨੰਬਰ ਵਾਲਾ ਹੀ ਲਿਆਓ ਚਾਹੇ, ਹੈ ਨਾ, ਜੇ ਤੁਹਾਨੂੰ ਐਂ ਲੱਗਦਾ ਕਿ ਉਹਦੇ ਲਈ ਕੁਝ ਲੈ ਕੇ ਜਾਣਾ।
ਹੂੰ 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 ਹੂੰ
ਕਮਾਲ ਦਾ ਇਹ ਅਪੀਲ ਬੜੀ ਵਧੀਆ।
ਹੂੰ
ਉਹ ਕਹਿੰਦੇ ਕਿ ਘੱਟੋ ਘੱਟ ਕਿਸੇ ਦੇ ਪੈਰਾਂ 'ਚ ਤਾਂ ਪੈਣਗੀਆਂ ਉਹ ਚੀਜ਼ਾਂ, ਤੁਹਾਡੇ ਨਾਂ ਤੇ ਅਸੀਂ ਅੱਗੇ ਪਹੁੰਚਦੀਆਂ ਕਰ ਦਾਂਗੇ, ਕਿਤੇ ਵੰਡ ਦਾਂਗੇ।
ਹੂੰ
ਸੋ ਮੈਨੂੰ ਲੱਗਦਾ ਹੈ ਇਕੱਲੇ ਬਲਕੌਰ ਸਿੰਘ ਦੇ ਹਵਾਲੇ ਨਾਲ ਜਾਂ ਸਿੱਧੂ ਮੂਸੇਵਾਲੇ ਦੇ ਜਨਮ ਦਿਨ ਦੇ ਹਵਾਲੇ ਨਾਲ ਨਹੀਂ, ਹੋਰ ਵੀ ਕੰਪਨੀਆਂ 'ਚ, ਅਦਾਰਿਆਂ 'ਚ, ਬੜੇ ਘਰਾਣਿਆਂ 'ਚ ਜਦੋਂ ਐਡੇ ਐਡੇ ਜਨਮ ਦਿਨ ਮਨਾਏ ਜਾਂਦੇ ਨੇ ਤਾਂ ਹੁਣ ਤਾਂ ਵਿਆਹਾਂ ਦੇ ਵਿੱਚ 5-5 10-10 ਕੇਕ ਕੱਟਣ ਲੱਗ ਗਏ।
ਹਾਂਜੀ।
ਹਰ ਬੰਦਾ ਉਹ 500 ਰੁਪਏ ਵਾਲਾ ਕੇਕ ਜਾਂ ਹੱਥ ਤੇ ਚੱਕੀ ਤੁਰਿਆ ਫਿਰਦਾ ਹੁੰਦਾ ਕਿ ਹਾਂ ਜੀ ਕੇਕ ਕਟਾਓ ਤੇ ਫੋਟੋ ਪਾਓ, ਕਿਉਂਕਿ ਹਰੇਕ ਨੇ ਆਪਣੇ ਤੇ ਪਾਉਣੀ ਹੁੰਦੀ ਹੈ ਪੇਜ ਤੇ। ਸੋ ਇਸ ਲਈ ਆਹ ਵਰਤਾਰਾ ਜਿਹੜਾ ਵੱਧ ਗਿਆ, ਉਸ ਨੂੰ ਕੰਟਰੋਲ ਕਰਨ ਦਾ ਇੱਕ ਨਿਵੇਕਲਾ ਤਰੀਕਾ।
ਹੂੰ
ਤੁਸੀਂ ਬੂਟੇ ਲੈ ਜਾਓ, ਹੈ ਨਾ, ਤੁਸੀਂ ਮਤਲਬ ਜਿਵੇਂ ਉਹਨਾਂ ਕਿਹਾ ਚੱਪਲਾਂ ਜੋੜੇ ਲੈ ਜਾਓ, ਕੋਈ ਕਾਪੀਆਂ ਕਿਤਾਬਾਂ ਲੈ ਜਾਓ, ਹੈਂ, ਜਵਾਕਾਂ ਵਾਲੇ ਝੋਲੇ ਲੈ ਜਾਓ, ਕਿੰਨਾ ਕੁਛ ਹੈ ਜਿਹੜਾ ਕੀਤਾ ਜਾ ਸਕਦਾ ਹੈ ਨਾ।
ਹੂੰ ਕਿੰਨਾ ਕੁਛ। ਹੂੰ
ਸੋ ਗਰੀਬ ਪਰਿਵਾਰਾਂ ਦੇ ਲਈ ਗਰਮ ਕੱਪੜਿਆਂ ਦੀ ਲੋੜ ਹੈ, ਕਿਸੇ ਦੀ ਕੁੜਤੇ ਪਜਾਮਿਆਂ ਦੀ ਲੋੜ ਹੈ, ਜੋ ਚੀਜ਼ ਹੈ ਇਹੀ ਚੀਜ਼ ਕਿਤੇ ਅੱਗੇ ਵਰਤੋਂ ਜਾ ਸਕਦੀ ਹੈ। ਸੋ ਇਹ ਸੁਨੇਹਾ ਮੈਨੂੰ ਲੱਗਦਾ ਨਿਵੇਕਲਾ ਸੁਨੇਹਾ ਇਹ ਸਮੁੱਚੀ ਕਾਇਨਾਤ ਲਈ ਹੈ, ਇਕੱਲੇ ਸਿੱਧੂ ਮੂਸੇਵਾਲੇ ਦੇ ਫੈਨ ਦੇ ਲਈ ਨਹੀਂ ਹੈਗਾ।
ਹੂੰ ਹੂੰ
ਪਰ ਬਲਕੌਰ ਸਿੰਘ ਹੋਰਾਂ ਨੇ ਇੱਕ ਪਹਿਲ ਕਦਮੀ ਕਰਕੇ ਚੰਗਾ ਕਦਮ ਕੀਤਾ।
ਪੁਰਾਣੇ ਸਮਿਆਂ 'ਚ ਨਾ ਤੁਸੀਂ ਆਪਣੀਆਂ ਜਿੰਨੀਆਂ ਵੀ ਰਸਮੋ ਰਿਵਾਜਾਂ ਉਹਨਾਂ ਨੂੰ ਕੱਢ ਕੇ ਦੇਖ ਲਓ, ਉਹਦੇ ਵਿੱਚ ਵੰਡਣ ਦਾ ਹੀ ਸਿਲਸਿਲਾ ਸੀਗਾ। ਕੋਈ ਰਸਮੋ ਰਿਵਾਜ ਆ, ਉਹਦੇ 'ਚ ਕਿਸੇ 'ਚ ਚੌਲ ਬਣਦੇ ਸੀ, ਕਿਸੇ 'ਚ ਕੁਛ, ਉਹ ਸਾਰੇ ਰਲ ਮਿਲ ਕੇ ਖਾਂਦੇ ਸੀਗੇ। ਤੇ ਉਹਦੇ ਨਾਲ ਤੇ ਇਹ ਵੀ ਆਪਾਂ ਇਹ ਵੀ ਦੌਰ ਦੇਖਿਆ ਪਿੰਡਾਂ ਦੇ ਵਿੱਚ ਤਾਂ ਜੇ ਕੋਈ ਘਰੇ ਕੋਈ ਚੀਜ਼ ਬਣਦੀ ਸੀ ਤੇ ਉਹ ਸ਼ਰੀਕੇ ਦੇ ਵਿੱਚ, ਭਾਈਚਾਰੇ ਦੇ ਵਿੱਚ ਵੰਡ ਕੇ ਖਾਧੀ ਜਾਂਦੀ ਸੀ।
ਬਿਲਕੁਲ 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 ਵੰਡੀ ਜਾਂਦੀ ਸੀ, ਹਾਂ, ਕੌਲੀ ਕੌਲੀ ਫੜਾ ਕੇ ਹਾਂਜੀ ਹਾਂਜੀ ਬਿਲਕੁਲ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਉਹ ਵੀ ਆਪਾਂ ਦੌਰ ਦੇਖਿਆ ਹਨਾ। ਪਰ ਅਸੀਂ ਕੁਝ ਚੀਜ਼ਾਂ ਨੂੰ ਆਧੁਨਿਕਤਾ ਦੇ ਨਾਲ ਜੋੜਿਆ, ਕੁਝ ਚੀਜ਼ਾਂ ਨੂੰ ਆਪਣੇ ਤੱਕ ਸੀਮਿਤ ਕੀਤਾ, ਕੁਝ ਚੀਜ਼ਾਂ ਦੇ ਵਿੱਚ ਅਸੀਂ ਥੋੜ੍ਹੇ ਜਿਹਾ ਅਨਾੜੀਪਣ ਵੀ ਪਾਤਾ, ਦਿਖਾਵਾ ਜ਼ਿਆਦਾ ਪਾਤਾ।
ਪਰ ਹਾਂਜੀ, ਪਹਿਲਾਂ ਅਸੀਂ ਸਮਾਜਿਕ ਸਰੋਕਾਰ ਨਾਲ ਜ਼ਿਆਦਾ ਜੁੜੇ ਸੀ, ਨਿੱਜ ਨਾਲ ਘੱਟ ਸੀਗੇ। ਹਰ ਚੀਜ਼ ਅਸੀਂ ਸਮਾਜ ਦੇ ਨਜ਼ਰੀਏ ਤੋਂ ਦੇਖਦੇ ਸੀਗੇ ਕਿ ਯਾਰ ਜੇ ਵੰਡ ਕੇ ਖਾਧੀ, ਜੇ ਆਹ ਜਿਹੜੇ ਆਪਾਂ ਦੇਖਦੇ ਹਾਂ ਵਿਆਹਾਂ ਸ਼ਾਦੀਆਂ 'ਚ ਸੂਟ ਦਿੱਤੇ ਜਾਂਦੇ ਆ, ਇਹ ਵੀ ਤਾਂ ਕਈ ਸੀ ਨਾ ਬਈ ਸਾਡੇ ਆਇਆ ਤੇ ਤੁਸੀਂ ਸਾਡੇ ਲੈ ਜਾਓ। ਗਾਂਧੀਆਂ ਫਿਰ ਉਹ ਦੇਣ ਲੈਣ ਬਣਾ ਲਿਆ ਤੇ ਹੋਰ ਇਹ ਰਸਮ ਰਿਵਾਜਾਂ ਵਧੇ ਗਏ। ਪਰ ਅੱਜ ਵੀ ਸਾਨੂੰ ਲੋੜ ਆ ਕਿ ਅਸੀਂ ਇਹਨਾਂ ਚੀਜ਼ਾਂ ਦੇ ਵਿੱਚ ਸਾਡੇ ਜਿੰਨੇ ਵੀ ਰਸਮ ਰਿਵਾਜ ਨੇ, ਤਿਉਹਾਰ ਨੇ, ਇਹਨਾਂ ਦੇ ਵਿੱਚ ਸਮਾਜਿਕ ਵਰਤਾਰੇ, ਹਾਂ, ਮਾਇਨੇ ਨੇ, ਮਾਇਨਾ ਹੈ।
ਰੀਤੀ ਰਿਵਾਜ ਦਾ ਸਾਡਾ ਕੋਈ
ਹਾਂਜੀ ਹਾਂਜੀ, ਬਿਲਕੁਲ, ਕੋਈ ਵੀ ਚੀਜ਼ ਬਿਨਾਂ ਮਾਇਨੇ ਤੋਂ ਹੈ ਨਹੀਂਗੀ।
ਤੇ ਪਰ ਅਸੀਂ ਉਹਨਾਂ ਨੂੰ ਵਹਿਮ ਤੇ ਰੀਤਾਂ ਬਣਾ ਲਈਆਂ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਸੋ ਉਹਨਾਂ ਚੀਜ਼ਾਂ ਵੱਲ ਪਰਤਣ ਦੀ ਲੋੜ ਆ ਸਾਨੂੰ, ਆਪਣੇ ਸਮਾਜ ਨੂੰ ਮੁੜ ਜਿਹੜੀਆਂ ਚੀਜ਼ਾਂ ਸਾਡੇ ਸਿਆਣੇ ਕਰਕੇ ਗਏ ਆ, ਉਹ ਬਿਨਾਂ ਕਿਸੇ ਲੌਜਿਕ ਦੇ ਨਹੀਂ ਕਰਕੇ ਗਏ। ਉਹਨਾਂ ਪਿੱਛੇ ਕੋਈ ਲੌਜਿਕ ਸੀਗਾ, ਕੋਈ ਸਮਾਜਿਕ ਸਾਂਝ ਸੀ, ਕੋਈ ਸਮਾਜਿਕ ਸੁਨੇਹਾ ਸੀ, ਕੋਈ ਇੱਕ ਦੂਜੇ ਨੂੰ ਮਿਲਾਉਣ ਦੀ ਤਾਂਘ ਸੀ, ਕਿਸੇ ਦਾ ਡੰਗਾ ਸਾਰਨ ਦੀ ਤਾਂਘ ਸੀ, ਅੱਡੋ ਅੱਡ ਤਾਂਘਾਂ ਜੁੜੀਆਂ ਸੀਗੀਆਂ। ਜੀ ਸ਼ਰਮਾ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ
ਜੀ। ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio USA ਦੇ ਨਾਲ।